ਆ ਹਨਾ।
ਸਹੀ ਗੱਲ।
ਆਪਾਂ ਡੇਲੀ ਗੁਰੂ ਘਰ ਅਰਦਾਸ ਕਰਿਆ ਕਰਾਂਗੇ ਵੀ ਹੇ ਸੱਚੇ ਪਾਤਸ਼ਾਹ, ਸਾਡੀ ਵੀ ਸੁਣ ਲੈ।
ਹੇ ਬਾਬਾ ਜੀ। ਸਹੀ ਗੱਲ, ਬਣਨਾ ਚਾਹੁੰਦੇ ਆ।
ਬਸ ਭਾਈ, ਐਕਟਰ ਬਣਨ ਨੂੰ ਦੇਖ।
ਗੱਲ ਤਾਂ ਸੁਣ ਲੈ ਬੀਬੀ, ਪਹਿਲੇ ਬੋਲਣ ਲੱਗ ਜੰਨੀ ਆ।
ਹਾਂ
ਜਿਵੇਂ ਆਹ ਵੱਡੀਆਂ ਵੱਡੀਆਂ ਫਿਲਮੀ ਸਟਾਰ ਨੀ ਟੀਵੀਆਂ ਤੇ ਆਉਂਦੀਆਂ, ਫਿਰ ਤੇਰੀਆਂ ਧੀਆਂ ਵੀ ਟੀਵੀ ਤੇ ਆਇਆ ਕਰਨ।
ਹਾਂ। ਪੁੱਤ ਦੱਸ।
ਆ ਕੁੜੀਆਂ ਦਾ ਰਿਸ਼ਤਾ ਰੁਸ਼ਤਾ ਦੇਖ ਲਓ ਕਿਤੇ, ਵਿਆਹ ਦਿਓ ਉਹਨਾਂ ਨੂੰ ਹੁਣ।
ਕਿਉਂ ਪੁੱਤ, ਕੀ ਹੋ ਗਿਆ ਸੀਗਾ?
ਅੱਗੇ ਕੀ ਹੋਗਾ ਜਦੋਂ।
ਬੀਬੀ,
ਹਾਂ ਪੁੱਤ।
ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ ਦੱਸੋ।
ਅਸੀਂ ਐਂ ਕਹਿੰਦੇ ਸੀ, ਉਹ ਕੱਲ ਆਪਣੇ ਘਰੇ ਵਿਚੋਲਾ ਜਿਹਾ ਬੈਠਾ ਸੀਗਾ ਨਾ, ਤੁਸੀਂ ਕਿਉਂ ਐਵੇਂ ਕਿਸੇ ਨੂੰ ਬੁਲਾਉਣੇ ਹੋ ਜਦੋਂ ਸਾਨੂੰ ਚੰਗਾ ਭਲਾ ਪਤਾ ਹਜੇ ਅਸੀਂ ਕੋਈ ਵਿਆਹ ਵੂ ਨਹੀਂ
ਹੂੰ।
ਹਾਂ।
ਕਰਾਉਣਾ ਹੈਗਾ।
ਨਹੀਂ ਪੁੱਤ, ਉਹ ਤਾਂ ਐ ਹੁੰਦਾ ਜਦੋਂ ਕਿਸੇ ਦੇ ਘਰੇ ਕੁੜੀ ਮੁਟਿਆਰ ਹੋਵੇ, ਭੈਣ ਭਾਈ ਤਾਂ ਆਉਂਦੀ ਹੁੰਦਾ, ਪੁੱਛਦਾ ਹੁੰਦਾ, ਪੁੱਛੇ ਦੱਸੇ ਤੋਂ ਬਿਨਾਂ ਰਿਸ਼ਤੇ ਨਹੀਂ ਬਣਦੇ ਹੁੰਦੇਗੇ।
ਆਹੋ।
ਹਾਂ।
ਬੀਬੀ ਨੂੰ ਬੁਲਾਉਣੀ।
ਅੱਛਾ।
ਤੂੰ ਰੋਟੀ ਰੋਟੀ ਖਾ ਲਈ ਬੀਬੀ?
ਹਾਂ, ਖਾ ਲਈ, ਖਾ ਲਈ।
ਨਹਾ ਨੂਹ ਲਈ ਸੀ?
ਹਾਂ, ਨਹਾ ਲਈ ਸੀਗੀ।
ਚੰਗਾ, ਮੈਂ ਤਾਂ ਐਂ ਕਹਿੰਦੀ ਸੀਗੀ, ਪਹਿਲੀ ਤੂੰ ਦੱਸ।
ਹਾਂ।
ਹਾਂ, ਮੈਂ ਦੱਸਾਂ, ਉਹ ਨਾ ਐਂ ਸੀਗਾ ਬੀਬੀ, ਸਾਡਾ ਨਾ ਇੱਕ ਸੁਪਨਾ ਸੀਗਾ ਛੋਟਾ ਜਿਹਾ।
ਹਾਂ।
ਦੇਖ, ਹੁਣ ਜੇ ਡੈਡੀ ਹੁੰਦਾ, ਉਹ ਵੀ ਤਾਂ ਸਾਨੂੰ ਪੁੱਛਦੇ ਹੀ ਹੈ ਨਾ, ਸਾਡਾ ਸੁਪਨਾ ਪੂਰਾ ਕਰਦਾ।
ਹੂੰ। ਹਾਂ।
ਸਾਨੂੰ ਪਤਾ ਹੈ ਤੂੰ ਵੀ ਸਾਨੂੰ ਕਦੇ ਡੈਡੀ ਦੀ ਕਮੀ ਪੂਰੀ ਮਤਲਬ ਕਰਕੇ ਰੱਖੀ ਹੈ, ਜੰਮੀ ਸਾਨੂੰ ਕਦੇ ਮਹਿਸੂਸ ਨਹੀਂ ਹੋਇਆ।
ਹਾਂ। ਹੋ।
ਸਾਨੂੰ ਐਂ ਬੀਬੀ, ਅਸੀਂ ਨਾ ਉਹ ਬਣਨਾ ਚਾਹੁੰਦੇ ਹਾਂ, ਅਸੀਂ ਐਕਟਰ ਬਣਨਾ ਚਾਹੁੰਦੇ ਹਾਂ।
ਬਸ ਭਾਈ, ਐਕਟਰ ਬਣਨ ਨੂੰ ਦੇਖ।
ਗੱਲ ਤਾਂ ਸੁਣ ਲੈ ਬੀਬੀ, ਪਹਿਲੇ ਬੋਲਣ ਲੱਗ ਜੰਨੀ ਆ।
ਹਾਂ।
ਜਿਵੇਂ ਆਹ ਵੱਡੀਆਂ ਵੱਡੀਆਂ ਫਿਲਮੀ ਸਟਾਰ ਨੀ ਟੀਵੀਆਂ ਤੇ ਆਉਂਦੀਆਂ, ਫਿਰ ਤੇਰੀਆਂ ਧੀਆਂ ਵੀ ਟੀਵੀ ਤੇ ਆਇਆ ਕਰਨਗੀਆਂ।
ਹਾਂ।
ਹਾਂ।
ਉਹ ਨਹੀਂ, ਬਸ ਆਪਾਂ ਗੇ ਗਰੀਬ ਲੋਕ ਆ, ਆਪਾਂ ਗਰੀਬਾਂ ਵਾਲੀ ਰੱਖੋ, ਆਪਾਂ ਐਡੀਆਂ ਐਡੀਆਂ ਸੋਚਾਂ ਨਾ ਸੋਚਿਆ ਕਰੋ ਤੁਸੀਂ।
ਬਸ। ਜਾ ਬੀਬੀ, ਤੂੰ ਤਾਂ ਸਾਡੀਆਂ ਆਸਾਂ ਤੇ ਪਾਣੀ ਫੇਰੀ ਜਾਂਦੀ ਆਂ, ਕਿੱਥੇ ਤਾਂ ਤੂੰ ਸਾਨੂੰ ਸਹਾਰਾ ਬਣਨਾ ਸੀ।
ਹਾਂ। ਨਹੀਂ ਦੇਖ, ਮੇਰੀ ਗੱਲ ਸੁਣ, ਤੇਰੀ ਮੰਮੀ ਆ, ਤੇਰੀ ਮੰਮੀ ਨੇ ਵਿਚਾਰੀ ਹੁਣ ਤੱਕਰ ਟੋਕਰਾ ਚੱਕ ਕੇ ਗੋਹਾ ਕੂੜਾ ਕਰਦੀ ਰਹੀ ਆ, ਘਰ ਦਾ ਕੰਮ ਕਰਦੀ ਰਹੀ ਹੈਗੀ। ਤੁਸੀਂ ਵੀ ਪੁੱਤ ਉਵੇਂ ਜੁੱਕਰੀ ਕਰੋ ਵੀ ਇਹੋ ਜਿਹੇ ਸੁਪਨੇ ਨਾ ਸੋਚੋ ਤੁਸੀਂ।
ਹੋ ਮੰਮੀ, ਫਿਰ ਹੁਣ ਤਾਂ ਹੀ ਤਾਂ ਤੈਨੂੰ ਕਹਿਣੇ ਆ ਵੀ ਸਾਡੀ ਮੰਮੀ ਨੇ ਸਾਰੀ ਉਮਰ ਟੋਕਰਾ ਢੋਇਆ, ਉਹੀ ਕੁਛ ਅਸੀਂ ਕਰੀਏ।
ਤਾਂ ਹੀ ਤਾਂ ਫਿਰ ਤੈਨੂੰ ਕਹਿੰਦੇ ਆ। ਹਾਂ।
ਤੂੰ ਐਂ ਚਾਹੁੰਦੀ ਹੈ ਵੀ ਤੇਰੀਆਂ ਧੀਆਂ ਦੇ ਸਿਰ 'ਤੇ ਟੋਕਰਾ ਹੋਵੇ।
ਹਾਂ। ਹੂੰ।
ਤੂੰ ਇਹ ਸੋਚ ਵੀ ਤੇਰੀ ਧੀਆਂ ਦੇ ਸਿਰ 'ਤੇ ਨਾ ਉਹ ਹੋਵੇ, ਕੀ ਹੁੰਦਾ ਨੀ ਉਹ ਤਾਜ।
ਤਾਜ। ਹਾਂ।
ਅੱਛਾ, ਐਡੇ ਸੁਪਨੇ ਦੇਖਦੇ ਹੋ ਤੁਸੀਂ?
ਹਾਂ, ਹਾਂ ਮਾਂ, ਅਸੀਂ ਨਾ ਉਹਦੇ ਸਿਰ 'ਤੇ ਟੋਕਰਾ ਨਹੀਂ ਸੀ ਤਾਜ।
ਨਹੀਂ ਪੁੱਤ, ਆਪਾਂ ਨਹੀਂ ਬਣ ਸਕਦੇ ਕੁਛ।
ਮਾਂ, ਮਾਂ
ਹਾਂ।
ਤੂੰ ਸਾਨੂੰ ਇੱਕ ਮੌਕਾ ਦੇ ਦੇ, ਇੱਕ ਮੌਕਾ, ਹਾਂ, ਦੇ ਕੇ ਤਾਂ ਵੇਖ ਇੱਕ ਮੌਕਾ ਸਾਨੂੰ।
ਬਣ ਕੇ ਨਾ ਸਾਨੂੰ ਇੱਕ ਮੌਕਾ ਦੇ ਦੇ ਬਸ। ਮਾਂ ਬਣ ਕੇ।
ਪੂਰਾ ਕਰੋਗੇ ਜਾਂ ਫਿਰ?
ਹਾਂ ਮਾਂ, ਅਸੀਂ ਕੋਸ਼ਿਸ਼ ਪੂਰੀ ਕਰ, ਦੇਖ ਅਸੀਂ ਨਾ ਤੇਥੋਂ
ਤੈਨੂੰ ਨਾ ਕੋਈ ਗੋਹਾ ਸੁੱਟਣ ਦੀ ਲੋੜ ਨਹੀਂ,
ਹੂੰ।
ਹਾਂ।
ਕਿਸੇ ਥੱਲੇ ਕੰਮ ਕਰਨ ਦੀ ਲੋੜ ਨਹੀਂ, ਨਾਲੇ ਸਾਡਾ ਵੀ ਸਾਰੀ ਉਮਰ ਦੇ ਆ ਪੋਚਿਆਂ ਨਾਲੋਂ ਸਾਡਾ।
ਦੇਖ ਲਓ ਪੁੱਤ, ਮੈਂ ਤਾਂ ਰਿਸ਼ਤੇ ਦੀ ਗੱਲ ਪੱਕੀ ਕਰੀ ਬੈਠੀ ਸੀਗੀ।
ਮਾਂ ਮੰਮੀ,
ਨਹੀਂ ਬੀਬੀ, ਅਸੀਂ ਨਹੀਂ ਕਰਾਉਣਾ ਹਜੇ ਰਿਸ਼ਤੇ।
ਹਾਂ।
ਪਾਲੀ, ਤੂੰ ਕਹਿ, ਤੂੰ ਵੱਡੀ ਆ ਮੈਂ।
ਸਾਡਾ ਤਾਂ ਨਾ ਲੋਕਾਂ ਦੇ ਘਰਾਂ 'ਚ ਪੋਚਾ ਲਾ ਲਾ ਕੇ ਹੱਥਾਂ ਦੀਆਂ ਲਕੀਰਾਂ ਵੀ ਮਿਟੀਆਂ ਜਾਂਦੀਆਂ ਨੇ।
ਹਾਂ, ਵੇਖ ਲੈ।
ਤੂੰ ਆਪਣੀਆਂ ਧੀਆਂ 'ਤੇ ਤਰਸ ਤਾਂ ਕਰ ਲੈ ਮਾਂ।
ਪੁੱਤ, ਮੈਂ ਤਾਂ ਐ ਦੇਖਦੀ ਤੀ, ਚੱਲ ਤਰਸ ਤਾਂ ਵੀ ਵਧੀਆ ਰਿਸ਼ਤਾ ਆਇਆ ਤੀਗਾ ਹੁਣ।
ਓ ਮਾਂ, ਤੂੰ ਛੱਡ ਪਰੇ, ਆਪਾਂ ਕੋਈ ਰਿਸ਼ਤਾ ਰੁਸ਼ਤਾ ਨਹੀਂ।
ਵਿਆਹ ਦਾ ਕੀ ਹੈ ਬੀਬੀ, ਵਿਆਹ ਤਾਂ ਪਾਲੀ ਨਾਲ ਇੱਕ ਦਿਨ ਹੋ ਹੀ ਜਾਣਾ। ਬੀਬੀ ਨੂੰ ਇਹ ਸਮਝਾ ਤੂੰ।
ਹੋਈ ਜਾਣਾ। ਹਾਂ ਮਾਂ।
ਚੱਲ ਤੁਹਾਡੀ ਮਰਜ਼ੀ ਆ ਗਈ, ਦੇਖਾਂ ਮੈਂ ਇੱਕ ਮੌਕਾ ਦਿੰਨੀ ਆ, ਦੁਬਾਰੇ ਨਹੀਂ ਮੈਂ ਮੌਕਾ ਦੇਣਾ ਇਹ।
ਠੀਕ। ਠੀਕ।
ਫੇਰ ਸੋਚ ਲਓ ਹੁਣ।
ਠੀਕ, ਸੋਚ ਲਾ।
ਹਾਂ।
ਪਾਲੀ ਮੰਨ ਗਈ।
ਹਾਂ।
ਮਾਂ, ਮੈਨੂੰ ਲੱਗਦਾ ਬਾਹਰੇ ਕੋਈ ਆ ਗਿਆ, ਦੇਖੀ ਮਾੜਾ ਦੇਖ ਕੇ ਆਈ, ਹਾਕਾਂ ਮਾਰੀ ਜਾਂਦਾ ਤੈਨੂੰ ਮੈਨੂੰ ਲੱਗਦਾ ਕੋਈ।
ਹਾਂ। ਦੇਖ ਕੇ।
ਆਪਾਂ ਤਾਂ ਹੁਣ ਹੀ ਐਕਟਰ ਬਣ ਗਈਆਂ।
11 ਵੱਜ ਗਏ, ਹਜੇ ਤੱਕ ਨਹੀਂ ਆਈਆਂ। ਇੰਨਾ ਕੰਮ ਪਿਆ ਕਰਨ ਵਾਲਾ, ਪਤਾ ਨਹੀਂ ਹਜੇ ਕਦੋਂ ਆਉਣਗੀਆਂ। ਦੀਂਦੀਆਂ ਵੀ ਨਹੀਂ ਕਿਤੇ ਆਉਂਦੀਆਂ, ਕਿਤੇ ਰਸਤੇ 'ਚ ਨਾ ਰੁਕ ਗਈਆਂ ਹੋਣ। ਮਹੀਨਾ ਪੂਰਾ ਨਹੀਂ ਹੁੰਦਾ, ਪਹਿਲਾਂ ਹੀ ਕਹਿ ਦਿੰਦੀਆਂ ਸਾਨੂੰ ਤਨਖਾਹ ਦੇ ਦੀ ਜ਼ਰੂਰਤ ਹੈਗੀ।
ਤਾਂ ਮੌਜਾਂ ਨਾਲ ਫੈਕਟਰੀ 'ਚ ਰਹਿੰਦਾ, ਇੱਥੇ ਮੈਨੂੰ ਫਸਾ ਕੇ ਰੱਖਤਾ। 20 ਵਾਰੀ ਕਿਹਾ ਸੀ ਵੀ ਮੈਨੂੰ ਨਹੀਂ ਪਿੰਡ 'ਚ ਵਧੀਆ ਲੱਗਦਾ ਰਹਿਣਾ।
ਤੂੰ ਪੁੱਤ ਇਹ ਕੀ ਕਰੀ ਜਾਨੀ ਆਂਗੀ?
ਮੰਮੀ ਆਪਦੇ ਕਰਮਾਂ ਨੂੰ ਰੋਨੀ ਐ।
ਕਿਉਂ?
ਆਪ ਤਾਂ ਮੌਜਾਂ ਨਾਲ ਤੁਹਾਡਾ ਪੁੱਤ ਰਹਿੰਦਾ ਉੱਥੇ, ਨਾਲੇ ਪਤਾ ਵੀ ਇਹ ਨਹੀਂ ਰਹਿ ਸਕਦੀ ਇਹੋ ਜਿਹੇ ਘਰ 'ਚ, ਫੇਰ ਵੀ ਮੈਂ ਦਿਨ ਕਟੀਆਂ ਕਰੀ ਜਾਂਦੀ ਐ।
ਨਹੀਂ ਪੁੱਤ,
ਮੈਂ ਤਾਂ ਫਸ ਗਈ ਵਿਆਹ ਕਰਾ ਕੇ ਮੰਮੀ।
ਫਸਣ ਨੂੰ ਕੀ ਹੁੰਦਾ ਪੁੱਤ, ਤੈਨੂੰ ਸਾਰਾ ਕੁਝ ਪਹਿਨਣ ਨੂੰ ਮਿਲਦਾ ਚੰਗਾ, ਤੈਨੂੰ ਖਾਣ ਨੂੰ ਮਿਲਦਾਗਾ ਹੈ, ਹੋਰ ਕੀ ਭਾਲਦੀ ਆ ਪੁੱਤ? ਕੰਮ ਮੈਂ ਆਪੇ ਕਰੂੰਗੀ, ਤੂੰ ਰਹਿਣ ਦੇ।
ਕਰੂੰਗੀ ਮੰਮੀ ਮੈਂ ਤਾਂ ਦੇਖੋ, ਮੈਨੂੰ ਤਾਂ ਪਤਾ ਹੀ ਸੀ ਤੁਹਾਨੂੰ ਵੀ ਮੈਂ ਤਾਂ ਕਰ ਨਹੀਂ ਸਕਦੀ ਇਹ ਜਿਹੇ ਕੰਮ, ਠੀਕ ਹੈ ਨਾ
ਨਾ ਕੋਈ ਨਾ, ਨਹੀਂ ਪੁੱਤ, ਹਾਂ ਕੋਈ ਨਾ, ਮੈਂ ਆਪੇ ਕਰੂੰ ਪੁੱਤ, ਤੂੰ ਆਰਾਮ ਨਾਲ ਬੈਠ, ਮੈਂ ਤੈਨੂੰ ਰੋਟੀ ਬਣਾ ਕੇ ਲਿਆ ਕੇ ਦੇਊਂਗੀ, ਨਾ ਚਾਹ ਬਣਾ ਕੇ ਲਿਆ ਕੇ ਦੇਊਂ, ਤੈਨੂੰ ਕੋਈ ਟੈਨਸ਼ਨ ਕਰਨ ਦੀ ਲੋੜ ਨਹੀਂ ਹੈਗੀ ਗੀ, ਚੰਗਾ?
ਮੰਮੀ? ਕਰ ਲੋ। ਦੇਖੋ ਮੈਂ ਤਾਂ ਫੇਰ ਵੀ ਚੱਲ ਤਰਸ ਕਰਦੀ ਆਂ ਵੀ ਸਾਰਾ ਦਿਨ ਕੁੜੀਆਂ ਕਰਦੀਆਂ ਨੇ ਕੰਮ, ਮੰਮੀ ਕਰਦੀ ਐ, ਪਰ ਉਹ ਮੇਰਾ ਰਹਿਣ ਨੂੰ ਜੀ ਨਹੀਂ ਕਰਦਾ, ਮੇਰਾ ਤਾਂ ਜੀ ਅੱਕਿਆ ਪਿਆ। ਮੈਂ ਤਾਂ ਤੁਹਾਡੇ ਪੁੱਤ ਕੋਲ ਹੀ ਜਾਊਂ।
ਨਹੀਂ ਪੁੱਤ ਹੋ ਨਹੀਂ ਪੁੱਤ, ਹੌਲੀ ਹੌਲੀ ਤੇਰਾ ਜੀ ਲੱਗ ਜੂਗਾ, ਐ ਕਿਉਂ ਕਰਦੀ ਆਂਗੀ ਤੂੰ? ਨਾ ਪੁੱਤ, ਐ ਨਾ ਕਰ ਤੂੰ, ਇੱਥੇ ਹੀ ਰਵਾਂਗੇ ਆਪਾਂ, ਤੇਰਾ ਹੌਲੀ ਹੌਲੀ ਜੀ ਲੱਗ ਜੂ, ਇਹੀ ਤੈਨੂੰ ਵਧੀਆ ਸ਼ਹਿਰ ਲੱਗਣ ਲੱਗ ਜੂਗਾ ਤੈਨੂੰ।
ਮੰਮੀ ਜਦੋਂ ਸ਼ਹਿਰ ਲੱਗੂ ਦੇਖੀ ਜਾਊ, ਪਰ ਹੁਣ ਤਾਂ ਮੇਰਾ ਇੱਕ ਮਿੰਟ ਵੀ ਜੀ ਨਹੀਂ ਲੱਗਦਾ, ਮੈਨੂੰ ਐਂ ਲੱਗਦਾ ਕਿਹੜੇ ਵੇਲੇ ਨਿਕਲ ਜਾ ਇਸ ਘਰ ਚੋਂ।
ਤੂੰ ਹੁਣ ਨਵੀਂ।
ਨਾਲੇ ਤੁਸੀਂ ਆਪਦੀਆਂ ਕੁੜੀਆਂ ਨੂੰ ਤਾਂ ਸੁਭਾਅ ਪਾਤਾ ਪੋਚੇ ਲਾਉਣ ਦਾ, ਮੈਂ ਤਾਂ ਮੰਮੀ ਕਦੇ ਉਹੀ ਨਹੀਂ ਆਪਦੇ ਘਰੇ ਕੰਮ ਕਰਕੇ ਦੇਖਿਆ ਸੀ, ਵੀ ਇਹ ਨਾ ਸੋਚ ਲਿਓ ਕਿਤੇ ਵੀ ਮੈਂ ਵੀ ਉਹਨਾਂ ਦੇ ਬਰਾਬਰ ਕੰਮ ਕਰੂੰ।
ਨਹੀਂ ਪੁੱਤ, ਤੈਨੂੰ ਜਮਾ ਨਾ ਮੈਂ ਪੋਚੇ ਲਾਉਣ ਲਾਵਾਂ, ਨਾ ਤੈਨੂੰ ਮੈਂ ਭਾਂਡੇ ਮਾਂਜਣ ਲਾਵਾਂ, ਨਾ ਤੈਨੂੰ ਕੱਪੜੇ ਧੋਣ ਲਾਵਾਂ। ਤੂੰ ਆਰਾਮ ਨਾਲ ਆਪਦਾ ਬੈੱਡ ਤੇ ਬੈਠ, ਮੈਂ ਤੈਨੂੰ ਉੱਥੇ ਚਾਹ ਰੋਟੀ ਸਾਰਾ ਕੁਝ ਲਿਆ ਕੇ ਦੇਊਂ। ਜਦੋਂ ਤੈਨੂੰ ਆਦਤ ਪੈ ਗਈ ਹੌਲੀ ਹੌਲੀ ਤੂੰ ਆਪਦੇ ਘਰ ਨੂੰ ਆਪੇ ਹੀ ਕੰਮ ਕਰੇਂਗੀ।
ਚੱਲ ਮੰਮੀ ਜੇ ਪਿਆਰ ਨਾਲ ਰੱਖੋਗੇ ਤਾਂ ਭਾਵੇਂ ਰਹਿ ਪਾਊਂ, ਤਾਂ ਮੇਰਾ ਜੀ ਨਹੀਂ ਕਰਦਾ।
ਨਹੀਂ ਪੁੱਤ, ਮੈਂ ਤੈਨੂੰ ਕੁਛ ਨਹੀਂ ਕਹਿੰਦੀ ਹੈਗੀ ਗੀ, ਤੂੰ ਬੈਠ ਉਧਰ, ਮੈਂ ਕੱਪੜੇ ਕੱਢਦੀ ਆਂ, ਕੱਢ ਕੇ ਤੈਨੂੰ ਰੋਟੀ ਬਣਾ ਕੇ ਦਿੰਨੀ ਆ, ਚੰਗਾ? ਤੂੰ ਚੱਲ ਉਧਰ ਅੰਦਰ ਪੱਖੇ ਥੱਲੇ ਚੱਲ, ਕੂਲਰ ਥੱਲੇ।
ਠੀਕ ਹੈ ਮੰਮੀ।
ਹਾਂ ਚੱਲ ਤੂੰ ਅੰਦਰ, ਮੈਂ ਉਹ ਕਰਦੀ ਆਂਗੀ।
ਆ ਜਾ, ਵੀਰਾ ਆਉਂਦਾ ਨੀਵੀਂ ਪਾ।
ਵੀਰੇ ਸਤਿ ਸ਼੍ਰੀ ਅਕਾਲ।
ਕੀ ਕਰਦੀਆਂ ਫਿਰਦੀਆਂ ਕੁੜੀਆਂ ਆ ਇਹ ਕੋਠਿਆਂ 'ਚ ਏਡੀਆਂ ਏਡੀਆਂ ਹੋਈਆਂ ਪਈਆਂ। ਤਾਈ ਨੂੰ 20 ਵਾਰੀ ਕਿਹਾ ਵੀ ਇਹਨਾਂ ਦਾ ਫਾਹਾ ਵੱਢਦੇ, ਇਹਨਾਂ ਦਾ ਵਿਆਹ ਵੂ ਕਰਦੇ, ਕੋਈ ਦੇਖ ਲੈ ਕਿਤੇ ਰਿਸ਼ਤਾ। ਘਰਾਂ 'ਚ ਪੋਚੇ ਲਾਉਂਦੀਆਂ ਫਿਰਦੀਆਂ। ਜ਼ਮਾਨਾ ਕੀ ਹੈ, ਜਿੱਦੇ ਕੋਈ ਚੰਦ ਚੜਾਤਾ ਨਾ ਤਾਈ ਦੀਆਂ ਵੀ ਉਹ ਅੱਖਾਂ ਖੁੱਲਣਗੀਆਂ। ਗੱਲ ਹੀ ਨਹੀਂ ਸੁਣਦੀ ਹੈਗੀ। ਲੈ ਦੱਸ ਇਹ ਕੀ ਹੁਣ ਇਹਨਾਂ ਦੀ ਕਮਾਈਆਂ ਨਾਲ ਤੁਸੀਂ ਕੋਠੀਆਂ ਪਾ ਲਓਗੇ ਭਲਾ? ਯਾਰ ਚੱਲ ਕੋਈ ਨਹੀਂ, ਪੁੱਛਦਾ ਤਾਈ ਨੂੰ ਮੈਂ ਕੀ ਕਹਿੰਦੀ ਹੈ। ਤਾਈ,
ਹਾਂ ਭਾਈ।
ਤਾਈ ਠੀਕ ਹੈ?
ਹਾਂ ਪੁੱਤ ਠੀਕ ਆ।
ਹੋਰ ਤਾਈ ਠੀਕ ਆ?
ਹਾਂ ਠੀਕ ਆ, ਵਧੀਆ। ਆ ਜਾ ਮੰਜੇ ਤੇ ਬੈਠੀ ਆ ਉੱਥੇ।
ਆ ਜਾ ਤਾਈ। ਉਹ ਤਾਈ ਗੱਲ ਕਰਨ ਆਈ ਸੀ ਮੈਂ ਤਾਂ ਤੇਰੇ ਨਾਲ ਇੱਕ।
ਹਾਂ ਪੁੱਤ ਦੱਸ।
ਆ ਕੁੜੀਆਂ ਦਾ ਰਿਸ਼ਤਾ ਰੁਸ਼ਤਾ ਦੇਖ ਲਓ ਕਿਤੇ, ਵਿਆਹ ਦੇ ਉਹਨਾਂ ਨੂੰ ਹੁਣ।
ਕਿਉਂ ਪੁੱਤ, ਕੀ ਹੋ ਗਿਆ ਸੀਗਾ?
ਅੱਗੇ ਕੀ ਹੋ ਗਿਆ, ਜਦੋਂ ਕੁਝ ਹੋ ਗਿਆ ਉਦੋਂ ਵਿਆਹੇਂਗੀ ਫਿਰ?
ਨਾ ਪੁੱਤ, ਤੂੰ ਦੇਖ ਮੇਰੀ ਗੱਲ ਸੁਣ, ਪਿਓ ਸਿਰ ਤੇ ਨਹੀਂ ਉਹਨਾਂ ਦੇ ਹੈਂ, ਤੇ ਵੀ ਹੁਣ ਆਪਾਂ ਮਾੜਾ ਮੋਟਾ ਉਹ ਉਹਨਾਂ ਦਾ ਸੁਪਨਾ ਗਾ ਕੋਈ।
ਉਹ ਪਿਓ ਸਿਰ ਤੇ ਨਹੀਂ ਤਾਈਓ ਕਹਿਣਾਗਾ।
ਉਹ ਕਰ ਲੈਣ ਦੇ ਉਹਨਾਂ ਨੂੰ ਮਨ ਆਈ, ਮੈਂ ਤੂੰ ਮਸਾਂ ਉਹ ਕਰਿਆਗਾ, ਮੈਂ ਤਾਂ ਕਰਦੀ ਨਹੀਂ ਤੀ ਜਿਹੜੀ ਗੱਲ ਉਹ ਕਹਿੰਦੀਆਂ ਸੀਗੀਆਂ। ਉਹਨਾਂ ਨੇ ਟੀਵੀ ਦੇ ਵਿੱਚ ਆਉਣਾਗਾ ਪੁੱਤ।
ਉਹ ਨਹੀਂ ਹੁੰਦੀਆਂ ਗੀਆਂ ਐਕਟਰਨੀਆਂ ਉਟਰਨੀਆਂ ਜਿਹੀਆਂ ਹੁੰਦੀਆਂ ਨੇ ਜਿਵੇਂ।
ਕੀ ਤੈਨੂੰ ਕਿਹਨੇ ਕਿਹਾ ਵੀ ਉਹਨਾਂ ਨੇ ਆਉਣਾ ਉੱਥੇ?
ਆਉਣਾ ਪੁੱਤ ਉਹਨਾਂ ਨੇ, ਉਹਨਾਂ ਦਾ ਸੁਪਨਾ ਗਾ ਹੋਣਾ। ਕੋਈ ਨਾ ਪੁੱਤ, ਦੇਖ ਭੈਣ ਭਾਈ ਚਾਚੇ ਤਾਇਆਂ ਦੇ ਆਪਦੀ ਹੁੰਦੇ ਨੇਗੇ। ਜੇ ਹੁਣ ਤੂੰ ਬੁਰੀ ਕੋਈ ਖਨਾਮੀ ਤਾਂ ਨਹੀਂ ਖੱਟੀ ਉਹਨਾਂ ਨੇ?
ਉਹ ਇਹ ਕੰਮਾਂ ਨੂੰ ਨਹੀਂ ਮੈਂ ਉਹਨਾਂ ਦਾ ਆਪਦਾ ਉਪਦਾ ਹੈਗਾ ਨਾਲੇ।
ਹਾਂ।
ਤੂੰ ਨਾ ਮੇਰੀ ਗੱਲ ਮੰਨ ਲੈ, ਤੇਰੀ ਅਕਲ ਤੇ ਪਰਦਾ ਪਾਤਾ ਉਹਨਾਂ ਨੇ। ਕਿਹੜੇ ਕੰਮਾਂ 'ਚ ਪਤਾ ਉਹ ਬਾਹਲੀਆਂ ਚੰਗੀਆਂ ਹੁੰਦੀਆਂ ਨੇ ਫਿਲਮਾਂ ਵਾਲੀਆਂ।
ਨਹੀਂ ਪੁੱਤ, ਲਾ ਹੁਣ ਕੋਈ ਮਾੜੀਆਂ ਥੋੜੀ ਹੁੰਦੀਆਂ ਨੇ ਗੀਆਂ ਉਹ।
ਉਹ ਤੈਨੂੰ ਕੀ ਪਤਾ, ਘਰੇ ਬੈਠੀ ਨੂੰ ਬਾਹਰ ਨਿਕਲ ਕੇ ਦੇਖ, ਫੇਰ ਪਤਾ ਲੱਗਦਾ।
ਮੈਂ ਉਹਨਾਂ ਨੂੰ ਪੁੱਤ ਇੱਕ ਮੌਕਾ ਦਿੱਤਾਗਾ, ਉਦੋਂ ਬਾਅਦ ਇੱਕ ਮੌਕੇ ਤੋਂ ਬਾਅਦ ਜੇ ਉਹਨਾਂ ਨੇ ਕੋਈ ਨਾ ਕੁਛ ਕੀਤਾ ਫਿਰ ਮੈਂ ਉਹਨਾਂ ਦਾ ਵਿਆਹ ਕਰ ਦੂੰ। ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰੂੰਗੀ।
ਉਹ ਤੂੰ ਇਹੋ ਜਿਹੇ ਮੌਕੇ ਦੇਂਗੀ, ਮੁੜ ਕੇ ਤੈਨੂੰ ਮੌਕਾ ਹੀ ਨਹੀਂ ਮਿਲਣਾ ਕੋਈ।
ਨਹੀਂ ਪੁੱਤ, ਕਰ ਲੈਣ ਦੇ ਉਹਨਾਂ ਨੂੰ, ਕੋਈ ਨਾ, ਇੱਕ ਵਾਰੀ ਮੌਕਾ ਦੇਤਾ ਉਹਨਾਂ ਨੂੰ ਮੈਂ।
ਉਹ ਤਾਈ ਤੈਨੂੰ ਪਛਤਾਉਣਾ ਨਾ ਪੈ ਜੇ ਕੱਲ ਨੂੰ।
ਨਹੀਂ ਪਛਤਾਉਂਦੀ ਮੈਂ, ਇੱਕ ਵਾਰੀ ਦੇ ਸਿਆਣੀਆਂ ਕੁੜੀਆਂ ਨੇ ਮੇਰੀਆਂ, ਮੇਰੀਆਂ ਕੁੜੀਆਂ ਵਰਗੀਆਂ ਕੁੜੀਆਂ ਨਹੀਂ ਕਿਸੇ ਦੀਆਂ ਹੈਗੀਆਂ ਗੀਆਂ।
ਓਏ ਲੋਕ ਬਾਹਰ ਲੈਣਾ ਸਿਆਣੇ, ਕੁੜੀਆਂ ਤਾਂ ਸਿਆਣੀਆਂ।
ਬਾਹਰ ਕਹੀ ਜਾਣ ਦੇ, ਬਾਹਰ ਤਾਂ ਲੋਕ ਬਹੁਤ ਕੁਛ ਕਹਿੰਦੇ ਹੁੰਦੇ ਨੇਗੇ, ਪਰ ਆਪਾਂ ਉਹਨਾਂ ਦੀ ਮਨ ਤੇ ਗੱਲ ਲਾਉਂਦੇ ਨਹੀਂ ਹੈਗੇ ਗੇ।
ਤਾਈ ਮੇਰੀ ਗੱਲ ਸੁਣ, ਤੂੰ ਤਾਂ ਘਰੇ ਬੈਠੀ ਰਹਿਣਾ ਨਾ, ਸਾਨੂੰ ਪਤਾ ਲੋਕ ਕਿਹੜਾ ਸਾਨੂੰ ਕਹਿੰਦੇ ਨੇ ਬਾਹਰ।
ਹਾਂ ਹਾਂ, ਕੋਈ ਨਾ ਪੁੱਤ, ਕਹੀ ਜਾਣ ਦੇ, ਇੱਕ ਵਾਰੀ ਮੌਕਾ ਦਿੱਤਾ ਉਹਨਾਂ ਨੂੰ, ਆਹ ਗੱਲ ਉਹਨਾਂ ਨੂੰ ਪੂਰ ਚੜਾ ਦੇਣ ਦੇ, ਉਦੋਂ ਬਾਅਦ ਆਪਾਂ ਵਿਆਹ ਕਰ ਦਾਂਗੇ। ਟਿਕਾਣਾ ਦੇਖ ਕੇ ਚੱਜ ਦਾ, ਬਸ ਆਪਾਂ ਇਹਨਾਂ ਦਾ ਵਿਆਹ ਕਰ ਦਾਂਗੇ। ਇੱਕ ਵਾਰੀ ਇਹਨਾਂ ਨੂੰ ਮੌਕਾ ਦਿੱਤਾਗਾ ਮੈਂ ਤਾਂ।
ਤਾਈ ਮੇਰੀ ਗੱਲ ਸੁਣ ਲੈ, ਜੇ ਕੋਈ ਗੱਲਬਾਤ ਹੋਊਗੀ ਨਾ ਕੁੜੀਆਂ ਦਾ ਵੱਡੂ ਵੱਡੂ ਨਾਲ, ਫਿਰ ਤੂੰ ਨਾ ਕਹੀਂ ਵੀ ਤੈਨੂੰ ਮੈਂ ਕੁਛ ਉੱਚਾ ਨੀਵਾਂ ਬੋਲ ਪਿਆ।
ਹਾਂ, ਆਏ ਕੀ ਮੈਨੂੰ ਆਏ ਤਾਂ ਦੱਸ, ਜੇ ਤਾਂ ਕੋਈ ਕੁਛ ਕੀਤਾ ਉਹਨਾਂ ਨੇ ਫਿਰ ਤਾਂ ਮੈਨੂੰ ਦੱਸ ਦੇ, ਫਿਰ ਤਾਂ ਮੈਂ ਉਹਨਾਂ ਨੂੰ ਸਮਝਾ ਦੂੰ।
ਆ ਜਿਹੜੇ ਕੰਮ ਕਰਦੀਆਂ ਉਹ ਕੰਮ ਕੀ ਨੇ, ਕੰਜਰਖਾਨੇ ਨੇ ਉਹ। ਮੈਂ ਤਾਂ ਤੈਨੂੰ ਜਿੰਨਾ ਕੁ ਕੁਛ ਕਹਿਣਾ ਸੀ ਨਾ ਕਹਿ ਤਾ, ਤੈਨੂੰ ਸਮਝਾ ਵੀ ਦਿੱਤਾ, ਤੇਰੀ ਮਰਜ਼ੀ ਆ। ਇਹ ਨਾ ਹੋਵੇ ਕੱਲ ਨੂੰ ਤੈਨੂੰ ਪਛਤਾਉਣਾ ਪੈ ਜੇ, ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਾ ਰਹੇ ਨਾਲੇ।
ਅੱਛਾ ਲੈ, ਆਹ ਹੋਰ ਹੀ ਕਿਤੇ ਹੋਰ ਹੀ ਨਾ ਕੁਛ ਕਰਦੀਆਂ ਫਿਰਦੀਆਂ ਹੋਣ, ਕਿਤੇ ਮੁੰਡਾ ਸੱਚ ਹੀ ਕਹਿ ਗਿਆ ਹੋਵੇ। ਲੈ ਹੁਣ ਆਹ ਹੋਰ ਸੰਸਾ ਲੱਗ ਗਿਆ, ਹੁਣ ਕੀ ਕਰਾਂ ਮੈਂ? ਹੋਰ ਆ ਜਾਣ ਦੇ, ਅੱਜ ਮੈਂ ਕਰਦੀ ਹਾਂ ਉਹਨਾਂ ਨਾਲ ਗੱਲ ਵੀ ਕੀ ਕਰਦੀਆਂ ਫਿਰਦੀਆਂ ਹੋਗੀਆਂ ਤੁਸੀਂ, ਵੀ ਮੈਨੂੰ ਤਾਂ ਬਾਹਰੋਂ ਆ ਕੇ ਲੋਕ ਐਂ ਕਹਿੰਦੇ ਨੇਗੇ ਵੀ ਐਂ ਉਹ ਕਰਦੀਆਂ ਨੇ, ਐਂ ਕਰਦੀਆਂ ਨੇ TV ਦੇ ਵਿੱਚ। ਤਾਂ ਮੈਂ ਨਹੀਂ ਇਹ ਕੰਮ ਕਰਨ ਦਿੰਦੀ ਹੈਗੀ ਗੀ। ਆ ਜਾਣ ਦੇ ਕੇਰਾਂ, ਅੱਜ ਉਹਨਾਂ ਨਾਲ ਕਰਦੀ ਹਾਂ।
ਵਾਹਿਗੁਰੂ ਸੱਚੇ ਪਾਤਸ਼ਾਹ। ਸੁੱਖੀ, ਜੇ ਬਾਬੇ ਨੇ ਆਪਣੀ ਬੇਨਤੀ ਸੁਣ ਲਈ ਨਾ, ਮੈਂ ਤਾਂ ਨਾ ਉਹ ਨਹੀਂ ਹੁੰਦੇ ਜਿਹੜੇ ਬੇਸਣ ਦੇ ਲੱਡੂ, ਆਪਾਂ ਉਹ ਚੜਾ ਕੇ ਜਾਵਾਂਗੇ। ਚੰਗਾ।
ਪਾਲੀ, ਕੋਈ ਗੱਲ ਨਹੀਂ, ਫਿਕਰ ਨਾ ਕਰ, ਪਰਮਾਤਮਾ ਸਭ ਦਾ ਹੁੰਦਾ ਗਾ, ਸੁਣੂਗਾ ਆਪਣੀ ਵੀ।
ਸਹੀ ਗੱਲ ਹੈ ਯਾਰ, ਜੇ ਆਪਣੀ ਸੁਣ ਲੈ ਨਾ, ਆਪਾਂ ਪੱਕਾ ਟੀਵੀਆਂ 'ਤੇ ਆਇਆ ਕਰਾਂਗੇ, ਕਿੰਨਾ ਸੋਹਣਾ ਲੱਗਿਆ।
ਹੋਰ ਜਿਵੇਂ ਵੱਡੇ ਸਟਾਰ ਆਉਂਦੇ ਆ ਹਨਾ, ਆਪਾਂ ਡੇਲੀ ਗੁਰੂ ਘਰ ਅਰਦਾਸ ਕਰਿਆ ਕਰਾਂਗੇ ਵੀ ਇਹ ਸੱਚੇ ਪਾਤਸ਼ਾਹ ਸਾਡੀ ਵੀ ਸੁਣ ਲੈ।
ਸਹੀ ਗੱਲ। ਹੇ ਬਾਬਾ ਜੀ, ਸਹੀ ਗੱਲ ਹੈ, ਆਪਣਾ ਨਾ ਕੰਮ ਤੋਂ ਖਹਿੜਾ ਛੁੱਟ ਜੂਗਾ।
ਹੋਰ ਪਰ ਇਹ ਕੀ ਆ ਪੋਚੇ ਪੂਚਿਆਂ 'ਚ, ਆਪਾਂ ਤਾਂ ਐਵੇਂ ਜ਼ਿੰਦਗੀ ਬਰਬਾਦ ਕਰਦੀਆਂ ਫਿਰਦੀਆਂ ਹਨਾ। ਜੇ ਕਿਤੇ ਆਪਾਂ ਸਟਾਰ ਬਣ ਗਈਆਂ ਨਾ, ਆਪਣਾ ਵੀ ਵਧੀਆ ਨਾਮ ਬਣ ਜੂਗਾ, ਫਿਰ ਆਪਾਂ ਐਸ਼ ਕਰਾਂਗੇ, ਆਪਾਂ ਨੂੰ ਆਹ ਪੋਚੇ ਪੂਚੇ ਲਾਉਣ ਦੀ ਲੋੜ ਨਹੀਂ ਹੈਗੀ ਫਿਰ।
ਜਿਵੇਂ ਉਹ ਬਾਈ ਕਹਿੰਦਾ ਸੀਗਾ ਨਾ, ਆਪਣੇ ਵੱਡੇ ਵੱਡੇ ਪੋਸਟਰ ਲੱਗਿਆ ਕਰਨਗੇ।
ਹਾਂ, ਆਪਾਂ ਵੀ ਫਿਰ ਟੀਵੀਆਂ 'ਤੇ ਆਇਆ ਕਰਾਂਗੇ।
ਸਹੀ ਗੱਲ।
ਚੱਲ ਹੁਣ ਆਪਾਂ ਕੰਮ ਕਰਨ ਵੀ ਜਾਣਾ ਨਾ, ਤੂੰ ਤਾਂ ਗੱਲਾਂ ਹੀ ਲਾ ਕੇ ਖੜ ਗਈ। ਅੱਗੇ ਨਾ ਉਹ ਤੈਨੂੰ ਪਤਾ ਮਾਲਕਾਂ ਦਾ ਬੋਲੂਗੀ ਫਿਰ।
ਉਹ ਤਾਂ ਬੋਲੀ ਹੋ ਜਾਂਦੀ ਰਹੀ।
ਮੇਰੀ ਗੱਲ ਸੁਣ, ਛੇਤੀ ਛੇਤੀ ਕੰਮ ਕਰ ਲਈ, ਫਿਰ ਆਪਾਂ ਉੱਧਰ ਵੀ ਜਾਣਾ।
ਪਤਾ ਨਹੀਂ ਕੀ ਬੋਲੂ ਹਜੇ, ਚੱਲ ਅੰਦਰ ਚੱਲਦੇ।
ਓਹੋ ਕੋਈ ਨਾ, ਆ ਜਾ। ਸਾਹਮਣੇ ਬੈਠੀ ਹੈ, ਆ ਜਾ।
ਆ ਗਈਆਂ ਮਹਾਰਾਣੀਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋ ਗਿਆ ਟਾਈਮ ਤੁਹਾਡਾ ਆਉਣ ਦਾ?
ਹਾਂਜੀ, ਟਾਈਮ ਤਾਂ ਹੋ ਗਿਆ।
11:30 ਹੋਣ ਵਾਲੇ ਨੇ, ਕੋਈ ਟਾਈਮ ਹੈ ਇਹ?
ਉਹਨਾਂ ਨੂੰ ਪਤਾ ਕੀ ਸੀ ਜੀ, ਅਸੀਂ ਪਿੱਛੇ ਹੋਰ ਘਰਾਂ ਦੇ ਵੀ ਕੰਮ ਕਰਕੇ ਆਏ ਹਾਂ, ਫਿਰ ਅਸੀਂ ਗੁਰੂ ਘਰ ਵਗ ਗਏ ਮੱਥਾ ਟੇਕਣ, ਤਾਂ ਕਰਕੇ ਲੇਟ ਹੋ ਗਈਆਂ।
ਗੁਰੂ ਘਰ ਪਹਿਲਾਂ ਜਾਂਦੇ ਹੁੰਦੇ ਨੇ, 11 11:30 ਤਾਂ ਨਹੀਂ ਕੋਈ ਜਾਂਦਾ। ਮੈਂ ਤਾਂ ਜਿੰਨੇ ਵੀ ਲੋਕ ਦੇਖਦੀ ਇੱਥੇ ਗਲੀ 'ਚ ਬੁੜੀਆਂ ਲੰਘਦੀਆਂ ਨੇ, ਜਲਦੀ ਆਉਂਦੀਆਂ ਨੇ।
ਉਹ ਜੀ ਸਾਡੇ ਘਰੇ ਪਹਿਲਾਂ ਆਪਦਾ ਬੜਾ ਕੰਮ ਹੁੰਦਾ ਨਾ, ਫਿਰ ਤਾਂ ਕਰਕੇ ਉਹਨਾਂ ਦੇ ਸਰਜੀਤੋ ਕੇ ਨਾ ਬਾਹਲੇ ਵੱਡੇ ਵੱਡੇ ਜਾਲੇ ਲੱਗੇ ਪਏ ਸੀ, ਉਹ ਲਾਹੇ। ਬਾਕੀ ਨਹੀਂ ਕਹਿੰਦੇ ਹੁੰਦੇ ਵੀ ਰੱਬ ਤਾਂ ਗੁਰੂ ਘਰ 'ਚ ਹੀ ਰਹਿੰਦਾ, ਕਦੋਂ ਮਰਜ਼ੀ ਵਗ ਜਾਓ।
ਚੱਲ ਐਂ ਕਰੋ, ਜਲਦੀ ਜਲਦੀ ਕੰਮ ਕਰ ਲਓ, ਫਿਰ ਭਾਂਡੇ ਇੱਕ ਜਾਣੀ ਬਰਤਨ ਕਰ ਲਓ, ਇੱਕ ਜਾਣੀ ਝਾੜੂ ਕੱਢ ਦਿਓ।
ਠੀਕ ਹੈ ਜੀ।
ਠੀਕ ਹੈ ਜੀ, ਕੱਢ ਦਿੰਦੇ ਹਾਂ ਝਾੜੂ। ਅਤੇ ਜੀ ਅਸੀਂ ਕਹਿੰਦੇ ਸੀ ਸਾਨੂੰ ਨਾ ਅੱਜ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਹੈ, 500 ਦੀ ਮਿਲ ਜਾਣਗੇ? ਅਸੀਂ ਨਾ ਕਿਤੇ ਜਾ ਕੇ ਆਉਣਾ।
ਪਹਿਲਾਂ ਤੁਸੀਂ ਕੰਮ ਕਰੋ, ਫੇਰ ਸੋਚਾਂਗੇ। ਪੈਸੇ ਤਾਂ ਤੁਹਾਨੂੰ ਰੋਜ਼ ਹੀ ਚਾਹੀਦੇ ਨੇ। ਕੰਮ ਤੇ ਵੀ ਦੇਖ ਲਿਆ ਕਰੋ ਵੀ ਅਸੀਂ ਥੋੜ੍ਹਾ ਜਲਦੀ ਵਗ ਜਾ ਕਰੀਏ। ਕੰਮ ਆਉਣ ਵੇਲੇ ਤਾਂ ਤੁਸੀਂ 100 ਬਹਾਨੇ ਲਾਉਂਦੇ ਹੋ ਜੀ, ਅੱਜ ਅਸੀਂ ਉੱਥੇ ਜਾਣਾ ਜੀ, ਅੱਜ ਅਸੀਂ ਉੱਥੇ ਜਾਣਾ।
ਕੰਮ ਤੇ ਤਾਂ ਅਸੀਂ ਆਉਂਦੇ ਹਾਂ ਨਾ ਜੀ, ਕੰਮ ਤੇ ਆਉਂਦੇ ਹਾਂ ਅਸੀਂ ਕੋਈ।
ਆਉਣੀ ਹੋ ਨਾ, ਟਾਈਮ ਸਿਰ ਨਹੀਂ ਆਉਂਦੇ, ਲੇਟ ਆਉਣੇ ਹੋਗੇ। 11:30 ਕੋਈ ਟਾਈਮ ਹੈ?
ਚਲ ਕੋਈ ਨਹੀਂ ਜੀ, ਅਸੀਂ ਕੰਮ ਕਰ ਲੈਂਦੇ ਹਾਂ। ਠੀਕ।
ਠੀਕ ਹੈ ਜੀ, ਚਲੋ ਤੂੰ ਝਾੜੂ ਕਰ ਲੈ।
ਕੋਈ ਨਹੀਂ, ਸੋਚ ਲੂੰਗੀ ਮੈਂ ਜਾਣ ਲੱਗੀਆਂ ਨੂੰ।
ਠੀਕ।
ਠੀਕ।
ਪਾਲੀ, ਤਾਂ ਉਹ ਫਿਲਮ ਚੱਲ ਰਹੀ ਹੈ ਜਿਹੜੀ ਮੈਂ ਕਹਿੰਦੀ ਹੁੰਦੀ ਆ,
ਸਹੀ ਹੈ ਇਹ, ਆਪਾਂ ਦੇਖੀਏ ਕਿ ਸੀਨ ਕਿਹੋ ਜਿਹੇ ਹੁੰਦੇ ਆ।
ਹਨਾ? ਹਾਏ, ਆਪਣਾ ਵੀ ਸੁਪਨਾ ਪੂਰਾ ਹੋ ਜੂ।
ਹਾਏ, ਆਪਾਂ ਐਂ ਤੁਰਿਆ ਕਰਾਂਗੇ, ਦੇਖ।
ਪਰਸ ਪਾਈ ਆਉਂਦੀ ਆ ਨੀ, ਇਹ ਦੇਖ ਲਾ।
ਸਹੀ ਗੱਲ ਆ, ਆ ਜਾ ਇੱਧਰ ਆ ਕੇ ਬੈਠ ਕੇ ਦੇਖੀਏ। 2 ਮਿੰਟ ਬਹਿ ਜਾਂਦੇ, ਕੁਛ ਨਹੀਂ ਹੁੰਦਾ, ਆਪੇ ਟੱਪ ਟੁੱਪ ਕੇ ਬਹਿ ਜੂਗੀ।
ਲੜੇ ਨਾ ਕਿਤੇ ਆਪਾਂ ਨੂੰ।
ਬਸ 2 ਮਿੰਟ ਦੇਖ ਲਈਏ। ਹਾਏ।
ਜੱਸੀ ਗਿੱਲ, ਜੱਸੀ ਗਿੱਲ ਨਾਲ, ਹਾਏ ਕਿਤੇ ਆਪਾਂ ਨੂੰ ਕਰੈਕਟਰ ਮਿਲ ਜੇ ਨਾ ਜੱਸੀ ਗਿੱਲ ਵਾਲਾ।
ਮੈਂ ਜੱਸੀ ਗਿੱਲ ਨਾਲ ਨਹੀਂ ਕਰਦੀ ਹੈਗੀ, ਮੈਂ ਤਾਂ ਕਰੂੰਗੀ ਉਹਦੇ ਨਾਲ, ਉਹਦੇ ਨਾਲ, ਉਹਦੇ ਨਾਲ, ਗੁਰਨਾਮ ਭੁੱਲਰ ਨਾਲ, ਮੇਰਾ ਤਾਂ ਉਹ ਫੇਵਰੇਟ।
ਵੈਸੇ ਤਾਂ ਮੈਨੂੰ ਵੀ ਉਹ ਪਸੰਦ ਆ, ਵੈਸੇ ਆ ਜ਼ਿਆਦਾ ਪਸੰਦ ਆ ਮੈਨੂੰ।
ਜੱਸੀ ਗਿੱਲ।
ਆ ਦੇਖ ਨੀ, ਹਾਏ ਦੇਖ ਕਿੰਨਾ ਸੋਹਣਾ ਸੀਨ। ਫਿਰ ਤੂੰ ਐਂ ਕਰਿਆ ਕਰੇਂਗੀ ਪਾਲੀ, ਜਦੋਂ ਟੀਵੀ ਤੇ ਆਇਆ ਕਰੇਂਗੀ, ਹਨਾ?
ਦੇਖੀ, ਐਂ ਤੁਰਿਆ ਕਰਾਂਗੇ ਆਪਾਂ ਤਾਂ। ਤੂੰ ਕਿਵੇਂ ਤੁਰਿਆ ਕਰੇਂਗੀ ਪਹਿਲਾਂ ਤੂੰ ਤੁਰ ਕੇ ਦਿਖਾ।
ਨਹੀਂ ਨਹੀਂ, ਮੈਨੂੰ ਫਿਰ ਸੰਗ ਨਹੀਂ ਲੱਗਦੀ ਹੈਗੀ।
ਓਹ, ਤੂੰ ਸੰਗ ਵਾਲੀ ਕੀ ਗੱਲ ਹੈ, ਤੂੰ ਐਂ ਸੋਚ।
ਨਹੀਂ, ਪਹਿਲਾਂ ਤੂੰ ਕਰਕੇ ਵਿਖਾ, ਤੂੰ ਕਿਵੇਂ ਕਰਕੇ।
ਅੱਛਾ, ਮੈਂ ਤਾਂ ਨਾ ਮਤਲਬ ਐਂ ਸਾਈਡ, ਪੱਲੂ ਕੋਲ ਤਾਂ ਆਪਣੇ ਕੋਲ ਸੂਟ ਨਹੀਂ ਸੋਹਣਾ ਹੈਗਾ, ਐਂ ਸਾਈਡ 'ਤੇ ਦੁਪੱਟਾ ਰੱਖ ਕੇ ਨਾ ਮੈਂ ਤਾਂ ਐਂ ਤੁਰਿਆ ਕਰੂੰਗੀ, ਐਂ ਮਤਲਬ ਐਂ ਕਰਿਆ ਹੈਂ।
ਵਾਹ ਪਾਲੀ, ਤੂੰ ਦਾਦੀ ਐਕਟਿੰਗ ਸਿੱਖ ਗਈ।
ਮੇਰੀ ਗੱਲ ਸੁਣ, ਹੁਣ ਪੋਚਾ ਲਾ ਲੈ, ਨਹੀਂ ਐਕਟਿੰਗ ਆਪਾਂ ਨੂੰ ਉਹ ਸਿਖਾ ਦੂਗੀ।
ਹਾਂ, ਪਰ ਕਿੱਥੇ ਆਪਣੇ ਕਰਮਾਂ 'ਚ ਕਿੱਥੇ, ਤੈਨੂੰ ਲੱਗਦਾ ਆਪਾਂ ਕੁਛ ਬਣਾਂਗੇ?
ਇਹ 2 ਵਜੇ ਫੋਨ ਦਾ ਟਾਈਮ ਦਿੱਤਾ ਸੀ ਉਹਨੂੰ ਆਪਾਂ। ਪੋਚਾ ਲਾ ਲੈ, ਮੈਂ ਭਾਂਡੇ ਮਾਂਜਦੀ ਹਾਂ, ਠੀਕ ਹੈ? ਸੁਪਨੇ 'ਚੋਂ ਬਾਹਰ ਆ ਜਾ। ਪਤਾ ਨਹੀਂ ਕੀ ਖਾਂਦੇ ਆ, ਦੋ ਤਾਂ ਟੋਟਰੂ ਆ, ਇੰਨੇ ਭਾਂਡੇ ਕਰਕੇ ਧਰ ਦਿੰਦੇ ਨੇ।
ਪਾਲੀ ਨੇ ਪਤਾ ਨਹੀਂ ਬਰਤਨ ਸਾਫ਼ ਕਰਤੇ, ਪਤਾ ਨਹੀਂ ਨਾ। ਮੈਂ ਫਟਾਫਟ ਝਾੜੂ ਮਾਰ ਕੇ ਨਾ ਪੋਚਾ ਲਾ ਲਾਂ, ਐਵੇਂ ਫੇਰ ਬੋਲੂਗੀ ਉਹ ਮਾਲਕਣ ਜੀ। ਹੋਰ ਰੋਜ਼ ਰੋਜ਼ ਐਵੇਂ ਝਿੜਕਾਂ ਪੈਂਦੀਆਂ ਨੇ, ਕੀ ਫਾਇਦਾ? ਆਪਦਾ ਫਟਾਫਟ ਕੰਮ ਨਿਬੇੜ ਕੇ ਘਰੇ ਜਾਇਆ ਕਰੀਏ, ਐਵੇਂ ਗਾਲਾਂ ਲੈ ਕੇ ਬਹਿ ਜਾਂਦੀ ਹਾਂ ਮਾੜੀ। ਪਾਲੀ, ਹਜੇ ਤੂੰ ਭਾਂਡੇ ਮਾਂਜੀ ਜਾਂਦੀ ਹੈਗੀ?
ਹਾਂ।
ਮੈਂ ਸਾਰਾ ਝਾੜੂ ਕੱਢ ਕੇ ਪੋਚਾ ਲਾਈ, ਮਾਲਕਣ ਫੇਰ ਬੋਲੂਗੀ ਅੜੀਏ।
ਇੰਨੀ ਛੇਤੀ ਤੂੰ ਕਰ ਵੀ ਦਿੱਤਾ ਸਾਰਾ ਕੁਛ?
ਲੈ, ਅੱਧਾ ਘੰਟਾ ਤਾਂ ਹੋ ਗਿਆ, 11 ਵਜੇ ਲੱਗੀ ਸੀ, ਪੋਚਾ ਨਹੀਂ ਲੱਗੂਗਾ ਦੋ ਕਮਰੇ?
ਫਾਹਾ ਵੱਢ ਕੇ ਆਈ ਹੈ ਤੂੰ ਪੱਕਾ।
ਨਹੀਂ, ਇਹਨਾਂ ਦੇ ਨਿੱਕੇ ਨਿੱਕੇ ਤਾਂ ਕਮਰੇ ਹੁੰਦੇ ਆ। ਨਾਲੇ ਮੈਂ ਤੈਨੂੰ ਐਂ ਕਹਿੰਦੀ ਆ, ਅੱਜ ਉਹ ਫਿਲਮ ਚੱਲੀ ਪੰਜਾਬੀ, ਜਿਹਨੂੰ ਤੂੰ ਦੇਖ ਕੇ ਆਇਆ ਨਹੀਂ, ਤੁਰ ਕੇ ਦਿਖਾਉਂਦੀ ਸੀ ਮੈਨੂੰ।
ਸਹੀ?
ਹਾਂ।
ਅੱਛਾ।
ਤੂੰ ਐਂ ਕਰ, ਫਟਾਫਟ ਧੋ ਭਾਂਡੇ ਹੁਣ ਤੇ ਗੱਲਾਂ ਨਾ ਮਾਰ, ਘਰੇ ਵੀ ਚੱਲਣਾ।
ਐਂ ਕਰ ਫਿਰ ਭਾਂਡੇ ਤੂੰ ਧੋ ਲੈ।
ਕੋਈ ਨੀ, ਮੈਂ ਧੋ ਦੇਣ ਲੱਗ ਰਹੀ ਆ।
ਗੱਲ ਤਾਂ ਸੁਣ ਲੈ, ਉੱਥੇ ਜਾਣ ਲਈ ਆਪਾਂ ਨੂੰ ਪੈਸੇ ਵੀ ਤਾਂ ਚਾਹੀਦੇ ਨੇ।
ਕਿੱਥੇ ਜਾਣ ਲਈ?
ਅੱਜ ਇਹਨੂੰ ਤੂੰ ਟਾਈਮ ਦੇਈ ਬੈਠੀ ਹੈਗੀ, ਆਡੀਸ਼ਨ ਨਹੀਂ ਦੇਣ ਜਾਣਾ, ਉਹ ਕਹਿੰਦਾ ਸੀਗਾ।
ਮੈਂ ਤੈਨੂੰ ਆਪਾਂ ਮਾਲਕਣ ਨਾਲ ਗੱਲ ਕੀਤੀ ਸੀ ਨਾ ਵੀ ਆਪਾਂ ਨੂੰ ਪੈਸੇ ਦੇ ਦਿਓ, ਆਪਾਂ ਉਹਨੂੰ ਝੂਠ ਬੋਲ ਕੇ 500 ਰੁਪਇਆ ਲੈ ਜਾਂਗੀਆਂ ਵੀ ਅਸੀਂ ਘਰੇ ਸੌਦਾ ਲਿਆਉਣਾ, ਉਹਨੂੰ ਪਤਾ ਹੀ ਆ ਵੀ ਗਰੀਬ ਨੇ।
ਹਾਂ। ਹੂੰ ਹੂੰ।
ਆਪਾਂ ਪੈਸੇ ਲੈ ਕੇ ਉੱਥੇ ਜਾ ਵੜਾਂਗੇ ਫਿਲਮ ਦੇਖ।
ਤੇ ਮੰਮੀ ਨੂੰ ਤਾਂ ਨਹੀਂ ਦੱਸਦੀ ਤੂੰ?
ਨਹੀਂ, ਕਹਾਂਗੇ ਅਸੀਂ ਆਪਦਾ ਕੁੜੀਆਂ ਵਾਲਾ ਸਮਾਨ ਲੈ ਕੇ ਆਉਣਾ, ਬਾਜ਼ਾਰ ਜਾਂਦੇ ਹਾਂ।
ਚੱਲ ਠੀਕ ਹੈ, ਫਿਰ ਮੈਂ ਪੁੱਛ ਕੇ ਆਵਾਂ, ਤੂੰ ਭਾਂਡੇ ਧੋ ਦੇ ਭੈਣ ਬਣ ਕੇ।
ਬਾਹਲੀ ਸਿਆਣੀ ਆ।
ਹਾਂ, ਉਹ ਤਾਂ ਪਹਿਲਾਂ ਤੋਂ ਹੀ ਆ ਮੈਂ। ਠੀਕ ਹੈ, ਚੱਲ।
ਕਿਤਾਬ ਚੱਕ ਲਿਆ ਕਰ, ਫੋਨ ਤੈਨੂੰ ਪਾਸ ਨਹੀਂ ਕਰਾ ਦੂਗਾ, ਟੌਪ ਤੇ ਨਹੀਂ ਲਿਆ ਦੂਗਾ ਇਹ। ਧਰ ਦੇ ਇਹਨੂੰ, ਚੱਕ ਆਪਦੀ ਬੁੱਕਸ।
ਸਾਰਾ ਦਿਨ ਤਾਂ ਪੜ੍ਹੀ ਜਾਂਦਾ ਰਹਿੰਦਾ, ਹੁਣੀ ਫੜ ਚੱਕਿਆ ਫੋਨ।
ਇਹਦੇ ਚੋਂ ਕੀ ਨਿਕਲੂਗਾ ਪੁੱਤ? ਉਹ ਪੜ੍ਹੇਗਾ ਤਾਂ ਤੇਰੇ ਕੰਮ ਆਊਗਾ ਅੱਗੇ, ਨੰਬਰ ਵਧੀਆ ਲੈ ਜਾਏਗਾ।
ਹੁਣੀ ਤਾਂ ਚੱਕਿਆ ਸੀਗਾ।
ਧਰ ਦੇ ਇਹਨੂੰ, ਲਿਆ ਆਪਦੀ ਬੁੱਕਸ ਚੱਕ ਕੇ, ਉਹ ਪੜ੍ਹ ਲਿਆ ਕਰ। ਜਮੀ ਨਲਾਇਕ ਹੁੰਦਾ ਜਾਂਦਾ ਦਿਨੋਂ ਦਿਨ। ਫੋਨ ਮੈਨੂੰ ਫੜਾਈ ਦੇ, ਮੈਂ ਰੱਖ ਹੀ ਦਿੰਦੀ ਆ, ਜਦੋਂ ਅੱਖਰ ਪੜ੍ਹ ਲੇਗਾ ਤਾਂ।
ਸਾਰੇ ਕੰਮ ਕਰਤੇ ਜੀ, ਝਾੜੂ ਵੀ ਮੈਂ ਲਵਾਤਾ ਤੇ ਭਾਂਡੇ ਵੀ ਮੈਂ ਧੋ ਕੇ ਆਈ ਹਾਂ।
ਹਾਂਜੀ। ਸਾਨੂੰ ਪੈਸੇ ਦੇ ਦਿਓ ਜੀ, ਪੈਸੇ ਚਾਹੀਦੇ ਸੀ।
ਕੀ ਕਰਨੀ ਪੈਸੇ?
ਉਹ ਨਾ ਮੈਂ ਸੂਟ ਲੈ ਕੇ ਆਉਣਾ।
ਪੈਸੇ ਜੀ ਅਸੀਂ ਸੌਦਾ ਲੈ ਕੇ ਆਉਣਾ ਜੀ, ਸੂਟ ਤਾਂ ਬਾਅਦ ਚੋਂ ਦੇਖਾਂਗੇ।
ਤੁਹਾਡੇ ਤਾਂ ਬਿਆਨ ਹੀ ਨਹੀਂ ਮੈਚ ਕਰਦੇ। ਉਹ ਕਹਿੰਦੇ ਸੂਟ ਲੈ ਕੇ ਆਉਣਾ, ਤੁਸੀਂ ਕਹਿੰਦੇ ਸੌਦਾ ਲੈ ਕੇ ਆਉਣਾ।
ਓਹੋ ਜੀ, ਤੁਹਾਨੂੰ ਪਤਾ ਤਾਂ ਹੈਗਾ ਇਹ ਤਾਂ ਛੋਟੀ ਹੈ, ਇਹਨੂੰ ਤਾਂ ਇੰਨੀ ਅਕਲ ਉਕਲ ਹੈ ਨਹੀਂ। ਘਰ 'ਚ ਵੱਡੀ ਮੈਂ ਆ, ਕਬੀਲਦਾਰੀ ਮੈਂ ਹੀ ਦੇਖਦੀ ਹਾਂ।
ਹਾਂਜੀ, ਮੈਂ ਤਾਂ ਉਹੀ ਕਹਿਤਾ ਜੀ, ਇਹਨਾਂ ਨੂੰ ਪਤਾ ਨਾ।
ਹਾਂ।
ਉਹੀ ਨਹੀਂ, ਤੁਸੀਂ ਸੋਚ ਕੇ ਆਈ ਹੋ ਕੰਮ ਤਾਂ ਤੁਸੀਂ ਪੈਸੇ ਕਿਤੇ ਹੋਰ ਜਾਣਾ ਹੋਊਗਾ ਲੈ ਕੇ।
ਅਸੀਂ ਕਿੱਥੇ ਜਾਣਾ ਜੀ?
ਨਹੀਂ, ਅਸੀਂ ਕਿੱਥੇ ਜਾਣਾ, ਕੱਲੀਆਂ ਕੁੜੀਆਂ।
ਪਤਾ ਨਹੀਂ ਹੁੰਦਾ ਕੁੜੀਆਂ ਦਾ।
ਨਹੀਂ ਨਹੀਂ ਜੀ, ਉਹ ਐਂ ਤਾਂ ਪੈਸਿਆਂ ਦੀ ਸਾਨੂੰ ਲੋੜ ਹੀ ਨਹੀਂ ਪੈਂਦੀ ਰਹਿੰਦੀ। ਸਾਡੀ ਭਾਬੀ ਹੈਗੀ ਨਾ, ਉਹ ਬਾਹਲੀ ਚੰਗੀ ਹੈ ਵਿਚਾਰੀ, ਸਾਨੂੰ ਦੇ ਦਿੰਦੀ ਹੈ। ਇਹ
ਕੀ ਹੈ, ਤੁਹਾਡੀ ਸਹੇਲੀ ਨੇ ਬੁਲਾਇਆ ਹੋਵੇ, ਕਿਸੇ ਕੋਲੇ ਜਾਣਾ ਹੋਵੇ ਕੰਮ ਧੰਦੇ।
ਨਾ ਨਾ ਜੀ, ਇਹ ਜੀ ਕਿੱਥੇ ਸਾਡੇ
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਗਲਤ ਸੋਚੇ ਨੇ, ਤੁਸੀਂ ਪੈਸੇ ਦੇ ਦਿਓ ਜੀ, ਅਸੀਂ ਜਾਣਾ ਗਾ।
ਜਾਣਾ ਹੀ, ਲੇਟ ਹੋ ਜਾਂਗੇ ਫਿਰ ਜੀ।
ਗਲਤ ਨਹੀਂ ਸੋਚਦੀ, ਸੋਚਦੀ ਤਾਂ ਮੈਂ ਸਹੀ ਹਾਂ। ਸਾਰਾ ਦਿਨ ਮੇਰੇ ਕੋਲੇ ਬੁੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਮੈਨੂੰ ਸਾਰਾ ਪਤਾ ਹੈ ਵੀ ਅੱਜ ਕੱਲ੍ਹ ਦੁਨੀਆਦਾਰੀ 'ਚ ਕੀ ਚੱਲਦਾ ਹੈਗਾ।
ਮਤਲਬ
ਤੁਸੀਂ ਤਾਂ ਕੰਮ ਕਰਨ ਆਉਂਦੀ ਹੋ, ਛੋਟੀਆਂ, ਤੁਹਾਨੂੰ ਇੰਨਾ ਪਤਾ ਨਹੀਂ ਹੈਗਾ, ਮੈਂ ਫੇਰ ਵੀ ਵੱਡੀ ਹਾਂ।
ਚਲੋ ਜੀ, ਉਹ ਤਾਂ
ਚੱਲ ਕੋਈ ਨਹੀਂ, ਪੈਸੇ ਤਾਂ ਲੈ ਜਾਓ, ਕੋਈ ਗੱਲ ਨਹੀਂ, ਕੰਮ ਕੀਤਾ ਤੁਸੀਂ।
ਹਾਂਜੀ, ਚਲੋ ਠੀਕ ਹੈ ਜੀ, ਅਸੀਂ ਜਾਂਦੇ ਜੀ। ਕੱਲ੍ਹ ਨੂੰ ਫਿਰ ਅਸੀਂ 10 ਕੁ ਵਜੇ ਆ ਜਾਂਗੇ ਜੀ।
ਠੀਕ ਹੈ, ਠੀਕ ਹੈ। ਰੋਜ਼ ਹੀ 10 ਵਜੇ ਆ ਜਾਇਆ ਕਰੋਗੇ?
ਹਾਂਜੀ, ਟਾਈਮ ਨਾਲ ਆ ਜਾਂਗੇ।
ਠੀਕ ਹੈ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ। ਚਲੋ, ਭਾਬੀ, ਮੰਮੀ ਕਿੱਥੇ ਨੇ?
ਮੰਮੀ ਨਾ ਕੰਮ ਕਰਦੇ ਹੋਣਗੇ ਬਾਹਰ।
ਅੱਛਾ, ਲੈ ਮੰਮੀ ਨਾਲੇ ਕਿਹਾ ਸੀਗਾ, ਤੁਸੀਂ ਕਰ ਲਿਆ ਕਰੋ ਨਾ ਭਾਬੀ ਕੋਈ ਕੰਮ। ਤੁਸੀਂ ਤਾਂ ਦੇਖ ਲਿਆ ਕਰੋ ਮੰਮੀ ਦੀ ਕੀ ਉਮਰ ਹੋਈ ਪਈ ਆ।
ਤੁਸੀਂ ਐਂ ਦੇਖ ਲਓ, ਮੰਮੀ ਦਾ ਤਾਂ ਤੁਹਾਨੂੰ ਪਤਾ ਲੱਗ ਗਿਆ ਹਨਾ, ਮੈਂ ਵੀ ਤਾਂ ਤੁਹਾਡੇ 'ਚ ਮਜਬੂਰੀ 'ਚ ਹੀ ਰਹਿ ਰਹੀ ਹਾਂ ਵੀ ਜੇ ਤੁਹਾਡੇ ਵੀਰੇ ਨੇ ਮੈਨੂੰ ਨਾ ਲਾਰੇ ਲਾਏ ਹੁੰਦੇ, ਮੈਂ ਨਾਲ ਰੱਖੂੰ ਤਾਂ ਮੈਂ ਸ਼ਾਇਦ ਵਿਆਹ ਹੀ ਨਾ ਕਰਾਉਂਦੀ।
ਲੈ
ਤੇ ਮੈਂ ਤਾਂ ਮਜਬੂਰੀ 'ਚ ਇੱਕ ਦਿਨ ਕਟੀਆਂ ਕਰੀ ਜਾਂਦੀ ਹਾਂ, ਤੁਸੀਂ ਇਸੇ ਨੂੰ ਹੀ ਬਹੁਤ ਸਮਝ ਲਓ।
ਭਾਬੀ, ਸਾਨੂੰ ਪਤਾ ਹੈ ਤੁਸੀਂ ਵਧੀਆ ਘਰ ਦੀ ਕੁੜੀ ਹੋ, ਅਮੀਰ ਘਰ ਦੀ ਕੁੜੀ ਹੋ, ਫਿਰ ਹੁਣ ਕੀ ਕਰੀਏ, ਅਸੀਂ ਵੀ ਤਾਂ ਰਹਿਣੇ ਆ ਨਾ।
ਹਾਂ,
ਤੁਸੀਂ ਸਾਰਾ ਦਿਨ
ਅਸੀਂ ਕੰਮ ਕਰਕੇ ਆਉਂਦੇ ਹਾਂ, ਅਸੀਂ ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਣ ਦਿੰਦੇ।
ਵੀਰੇ, ਤੁਹਾਨੂੰ ਨਾ ਆਦਤ ਪਈ ਹੋਈ ਹੈ, ਮੈਨੂੰ ਇਹਨਾਂ ਚੀਜ਼ਾਂ ਦੀ ਆਦਤ ਨਹੀਂ ਹੈਗੀ। ਵੀ ਦੇਖੋ, ਮੈਂ ਨਹੀਂ ਇਹ ਕੁਛ ਕਰ ਸਕਦੀ ਜੋ ਤੁਸੀਂ ਚਾਹੁੰਦੇ ਹੋਗੇ। ਮੈਂ ਤਾਂ ਬਸ ਇੱਕ ਰਹਿ ਰਹੀ ਹਾਂ, ਇੰਨਾ ਹੀ ਬਹੁਤ ਹੈ, ਮੈਂ ਤਾਂ ਉਹ ਵੀ ਨਹੀਂ ਰਹਿਣਾ ਚਾਹੁੰਦੀ।
ਉਹ ਚਲ ਕੋਈ ਨਾ ਭਾਬੀ, ਉਹ ਤਾਂ ਤੁਹਾਡਾ ਉਹ ਆ, ਅਸੀਂ ਮੈਂ ਕਹਿੰਦਾ ਮੰਮੀ ਨੂੰ ਸੁਨੇਹਾ ਲਾ ਦਿਓ, ਅਸੀਂ ਕਿਤੇ ਕੰਮ ਜਾ ਕੇ ਆਉਣੇ ਆ, ਠੀਕ ਹੈ? ਸ਼ਾਮ ਤੱਕ ਆ ਜਾਵਾਂਗੀਆਂ। ਹਾਂ।
ਇੱਕ ਵਾਰੀ ਮੇਰੀ ਗੱਲ ਸੁਣ ਜੋ ਦੋਨੋਂ ਜਾਣੀਆਂ ਤੁਸੀਂ, ਵੀ ਤੁਹਾਨੂੰ ਆਏ ਆ ਭਾਬੀ ਨੂੰ ਪਤਾ ਨਹੀਂ ਲੱਗਦਾ ਹਨਾ।
ਹਾਂਜੀ। ਹਾਂਜੀ।
ਉਹ ਨੈਬ ਵੀਰਾ ਨਾ ਮੰਮੀ ਕੋਲੇ ਆਇਆ ਸੀ ਅੱਜ।
ਕੀ ਕਹਿ ਗਿਆ ਸੀ ਭਾਬੀ?
ਇੱਕ ਤਾਂ ਨਾ
ਉਹ ਮਤਲਬ ਕੋਈ ਤੁਹਾਡੇ ਸੁਪਨਿਆਂ ਦੀ ਗੱਲ ਕਰ ਰਹੇ ਸੀ ਵੀ ਅਸੀਂ ਐਕਟਰ ਬਣਨਾ ਇੱਦਾਂ ਜੇ ਹੈ ਵੋ ਹੈ, ਕਿਉਂਕਿ ਮੈਥੋਂ ਤਾਂ ਤੁਸੀਂ ਲੁੱਕ ਰੱਖਦੇ ਹੋ ਤੇ ਪਰ ਫਿਰ ਵੀ ਪਤਾ ਤਾਂ ਲੱਗਦਾ ਹੀ ਆ ਹਨਾ ਘਰ ਦੇ ਵਿੱਚ ਜੋ ਗੱਲਾਂ ਹੁੰਦੀਆਂ ਨੇ।
ਪਾਲੀ, ਆਪਾਂ ਤਾਂ ਕਿਸੇ ਨੂੰ ਦੱਸੇ ਨਹੀਂ ਬੇਬੇ ਤੋਂ
ਮੰਮੀ
ਤਾਂ ਹੀ ਤਾਂ ਮੈਂ ਕਹਿਣੀ ਆ, ਪਤਾ ਤਾਂ ਮੈਨੂੰ ਵੀ ਨਹੀਂ ਸੀ, ਨੈਬ ਵੀਰੇ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ ਹਨਾ।
ਬਿਨਾਂ।
ਤੇ ਫਿਰ ਉਹ ਕਹਿ ਰਹੇ ਸੀਗੇ ਵੀ ਤੁਸੀਂ ਕੁੜੀਆਂ ਨੂੰ ਇਦਾਂ ਦਾ ਸੁਭਾਅ ਕਿਉਂ ਪਾਉਂਦੇ ਹੋ ਹਨਾ, ਕਿਉਂ ਖੁੱਲ੍ਹ ਦਿੰਦੇ ਹੋ ਇੰਨੀ।
ਭਾਬੀ, ਮੇਰੀ ਗੱਲ ਸੁਣੋ, ਤੁਸੀਂ ਇੰਨੇ ਵਧੀਆ ਪਰਿਵਾਰ ਚੋਂ, ਕੁੜੀ ਕਦੇ ਕੋਈ ਸੁਪਨਾ ਨਹੀਂ ਲੈ ਸਕਦੀ ਕਿ ਕੁੜੀਆਂ।
ਤੁਸੀਂ ਪੜ੍ਹੇ ਲਿਖੇ, ਤੁਸੀਂ ਤਾਂ ਸਮਝੋ ਸਾਨੂੰ।
ਦੇਖੋ ਵੀਰੇ, ਮੈਂ ਜਮਾਂ ਤੁਹਾਡੀ ਗੱਲ ਸਮਝਦੀ ਹਾਂ, ਹਰ ਇੱਕ ਕੁੜੀ ਦੇ ਸੁਪਨੇ ਹੁੰਦੇ ਆ, ਮੈਂ ਇਹ ਚੀਜ਼ ਨਾਲ ਸਹਿਮਤ ਹਾਂ, ਮੈਂ ਖੁਦ ਚਾਹੁੰਦੀ ਹਾਂ ਤੁਸੀਂ ਬਣੋ, ਪਰ ਨਾ ਆਪਣੇ ਘਰ ਦੇ ਹਾਲਾਤ ਦੇਖੋ, ਆਪਣੇ ਘਰ ਦੇ ਹਾਲਾਤ ਇੱਦਾਂ ਦੇ ਹੈਗੇ ਨੇ ਵੀ ਤੁਸੀਂ ਐਕਟਰ ਬਣ ਜਾਓਗੇ।
ਫਿਰ ਤਾਂ ਹੀ ਤਾਂ ਭਾਬੀ ਤੁਹਾਨੂੰ ਕਹਿੰਦੇ ਆ ਅਸੀਂ।
ਮੈਂ ਤੁਹਾਡੇ ਜਮਾਂ ਨਾਲ ਹੈ, ਮੈਂ ਸਹਿਮਤ ਹਾਂ ਤੁਹਾਡੇ ਨਾਲ, ਹਰ ਇੱਕ ਕੁੜੀ ਦਾ ਸੁਪਨਾ ਪੂਰਾ ਹੋਣਾ ਚਾਹੀਦਾ, ਪਰ ਆਪਣੇ ਹਾਲਾਤ ਨਹੀਂ ਨਾ ਹੈਗੇ, ਆਪਣੇ ਕੋਲ ਇੰਨਾ ਪੈਸਾ ਹੈਗਾ ਵੀ ਤੁਸੀਂ ਆਪਦੇ ਸੁਪਨੇ ਪੂਰੇ ਕਰ ਲਓਗੇ।
ਭਾਬੀ, ਇੱਕ ਮੁੰਡਾ ਗਾ, ਉਹ ਕਹਿੰਦਾ ਕੋਈ ਪੈਸਾ ਨਹੀਂ ਮੈਂ ਲੱਗਣ ਦਿੰਦਾ, ਉਹ ਬਾਹਲਾ ਵਧੀਆ, ਉਹਨੇ ਸਾਨੂੰ ਬੁਲਾਇਆ ਅੱਜ, ਅਸੀਂ ਉੱਥੇ ਜਾਂਦੇ ਹਾਂ।
ਉਹ ਨਾ ਸਾਡੀ ਬਾਹਰ ਜਾਣ ਵਿੱਚ ਮਦਦ ਕਰੂਗਾ, ਐਕਟਰ ਬਣਨ ਵਿੱਚ।
ਪਤਾ ਕੀ ਗੱਲ ਹੈ, ਮੇਰੀ ਗੱਲ ਸੁਣੋ ਤੁਸੀਂ, ਸੁੱਖੀ ਆਏ ਨਹੀਂ ਹੁੰਦਾ ਵੀ ਕਿਸੇ ਨੇ ਕਹਿ ਤਾ ਤੁਸੀਂ ਉਹਨਾਂ ਦੇ ਮਗਰ ਲੱਗ ਜਾਓ। ਅੱਜ ਕੱਲ੍ਹ ਪਤਾ ਕਿੰਨੇ ਫਰੋਡ ਚੱਲੀ ਜਾਂਦੇ ਆ ਹਰ ਇੱਕ ਕੰਮ 'ਚ। ਜਾ ਵੜੋ, ਮੈਂ ਇਹ ਨਹੀਂ ਕਹਿੰਦੀ ਤੁਹਾਨੂੰ ਜਾਓ ਨਾ, ਪਰ ਵੀ ਹਰ ਇੱਕ ਕੰਮ ਤੇ ਆਏ ਨਹੀਂ ਕਿਸੇ ਤੇ ਆਪਾਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲਾਂਗੇ, ਕੀ ਪਤਾ ਲੱਗਦਾ ਕਿਸੇ ਨੂੰ।
ਭਾਬੀ, ਐਨ ਜਾਣ ਥੋੜੀ ਨਾ ਅਸੀਂ, ਤੂੰ ਤਾਂ ਐ ਕਰੀ ਜਾਂਦੀ ਆ ਜਿਵੇਂ ਅਸੀਂ ਜਵਾਕ ਹੁੰਦੇ ਆ।
ਕੋਈ ਨਾ ਭਾਬੀ, ਦੇ ਉਹ ਸਾਨੂੰ ਇਹ ਕਹਿੰਦਾ ਸੀ, ਕਾਫੀ ਲੋਕ ਐਕਟਰ ਬਣਾਏ ਨੇ ਜਿਹੜੇ ਬਾਹਰੇ ਕੰਮ ਕਰਦੇ ਆ, ਇੱਕ ਵਾਰ ਜਾ ਕੇ ਤਾਂ ਦੇਖ ਲੈਂਦੇ।
ਵਗ ਜਾਓ, ਕੋਈ ਗੱਲ ਨਹੀਂ, ਪਰ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਈਦਾ ਹੁੰਦਾ ਹਨਾ, ਤੁਹਾਨੂੰ ਪਤਾ ਕਿਹੋ ਜਿਹਾ ਟਾਈਮ ਅੱਜ ਕੱਲ੍ਹ। ਬਾਕੀ ਦੇਖੋ, ਮੈਂ ਤਾਂ ਖੁਦ ਇਹ ਚਾਹੁੰਦੀ ਸੀ ਵੀ ਸਪੋਰਟ ਤਾਂ ਮੈਂ ਤੁਹਾਡੀ ਕਰਨਾ ਚਾਹੁੰਦੀ ਹਾਂ, ਪਰ ਮੈਂ ਇਹ ਵੀ ਚਾਹੁੰਦੀ ਹਾਂ ਵੀ ਇੰਨੀ ਗਰੀਬੀ ਦੇ ਵਿੱਚੋਂ ਤੁਸੀਂ ਹੋਰ ਕੰਮ ਨਾ ਸ਼ੁਰੂ ਕਰੋ। ਮੈਂ ਇੱਥੇ ਰਹਿਣਾ ਨਹੀਂ ਚਾਹੁੰਦੀ, ਮੈਨੂੰ ਇਹ ਹੈ ਵੀ ਜੇ ਤੁਹਾਡਾ ਵਿਆਹ ਹੋ ਜੇ ਦੋਨਾਂ ਜਾਣੀਆਂ ਦਾ, ਮੈਂ ਵੀ ਤੁਹਾਡੇ ਵੀਰੇ ਕੋਲੇ ਵਗ ਜਾ।
ਫਿਰ ਤੈਨੂੰ ਤਾਂ ਹੀ ਤਾਂ ਕਹੀ ਜਾਂਦੇ ਹਾਂ ਭਾਬੀ, ਸਾਨੂੰ ਕੁਛ ਬਣ ਜਾਂਦੇ, ਤੂੰ ਵੀ ਵੀਰੇ ਨਾਲ ਖੁਸ਼ੀ ਖੁਸ਼ੀ ਰਹੀਂ ਤੇ ਅਸੀਂ ਵੀ ਕੁਛ ਬਣੀਏ।
ਹਾਂ ਭਾਬੀ, ਨਾਲੇ ਵੀਰੇ ਨੂੰ ਨਾ ਦੱਸੀ ਚੰਗਾ, ਭਾਬੀ ਬਣ ਕੇ ਅਸੀਂ ਤੈਨੂੰ ਤਾਂ ਨਹੀਂ ਦੱਸਿਆ ਸੀ ਵੀ ਤੂੰ ਵੀਰੇ ਨੂੰ ਦੱਸ ਦੇਂਗੀ।
ਹਾਂ।
ਚੱਲ ਕੋਈ ਨਾ, ਐ ਮੈਂ ਤੁਹਾਡੇ ਨਾਲ ਐ, ਪਰ ਲੋਕਾਂ ਦੀਆਂ ਗੱਲਾਂ ਤੇ ਐ ਵਿਸ਼ਵਾਸ ਨਾ ਕਰਿਓ ਅੱਖਾਂ ਬੰਦ ਕਰਕੇ, ਠੀਕ ਹੈ? ਤੁਸੀਂ ਵਗ ਜਾਓ, ਕੋਈ ਗੱਲ ਨਹੀਂ, ਤੇ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਐ, ਤੁਸੀਂ ਜਾਓ, ਪਰ ਐਵੇਂ ਲੋਕਾਂ ਤੋਂ ਮਾੜਾ ਜਿਹਾ ਸੋਚ ਸਮਝ ਕੇ ਜਾਇਆ ਕਰੋ, ਲੋਕ ਗੱਲਾਂ ਬਾਹਲੀਆਂ ਕਰਦੇ ਆ।
ਕਿੰਨੀ ਚੰਗੀ ਹੈ ਆਪਣੀ ਭਾਬੀ। Thank you ਭਾਬੀ।
ਤੇ
ਠੀਕ ਹੈ ਭਾਬੀ,
ਹਾਂ ਠੀਕ ਹੈ, ਜਾਓ,
ਚਲ ਬੀਬੀ ਨੂੰ ਜ਼ਰੂਰ ਕਹਿ ਦੀ।
ਬਾਏ ਭਾਬੀ। ਆ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਜਾਓ।
ਇਹ ਤੂੰ ਤਾਂ ਕਹਿੰਦੀ ਸ਼ੂਟਿੰਗ ਤੇ ਲੈ ਕੇ ਜਾਣਗੇ, ਤਾਂ ਕਮਰੇ 'ਚ ਖੜਾ ਰੱਖਿਆ, 2 ਘੰਟੇ ਹੋ ਗਏ, ਹਜੇ ਤੱਕ ਆਇਆ ਨਹੀਂ ਗਾ।
ਚੁੱਪ ਕਰ, ਤੈਨੂੰ ਤਾਂ ਅੱਗ ਲੱਗੀ ਪਈ ਆ ਛੇਤੀ ਸਟਾਰ ਬਣਨ ਦੀ। ਇੱਥੇ ਆਊਗਾ ਉਹ ਆਪਾਂ ਨੂੰ ਮਿਲਣ, ਜਿਹਦੇ ਨਾਲ ਮੇਰੀ ਗੱਲ ਹੋਈ ਹੈਗੀ, ਡਾਇਰੈਕਟਰ ਆ ਉਹ ਬਹੁਤ ਵੱਡਾ, ਵੱਡੀਆਂ ਵੱਡੀਆਂ ਫਿਲਮਾਂ ਕਰਵਾਈਆਂ ਉਹਨੇ।
ਅੱਛਾ ਹੈਂ, ਸੱਚੀ?
ਸੱਚੀ ਕੀ ਹੋਰ ਕੀ, ਤੂੰ ਤਾਂ ਹੁਣੀ ਕਹਿਣੀ ਆ ਮੈਂ ਹੁਣੀ ਬਣ ਜਾ ਸੋਨਮ ਬਾਜਵਾ।
ਫਿਰ
ਆ ਪਹਿਲਾਂ ਕੱਪੜੇ।
ਉਹ ਹਾਂ ਹਾਂ, ਆ ਗਿਆ ਯਾਰ, ਬਸ ਥੋੜ੍ਹਾ ਟਾਈਮ ਤੁਸੀਂ ਐਂ ਕਰੋ, ਸੈਟਅਪ ਕਰਕੇ ਰੱਖੋ, ਬਸ ਥੋੜ੍ਹਾ ਟਾਈਮ, ਮੈਂ ਮਿਲਣ ਗਿਆ ਕਿਸੇ ਨੂੰ, ਆ ਗਿਆ। ਬਹੁਤ ਜ਼ਿਆਦਾ ਫੋਨ ਜਾਏ ਪਏ ਸੀ ਯਾਰ ਇੱਕ। ਹਾਂ ਹਾਂ, ਬਸ ਆ ਗਿਆ, ਆ ਗਿਆ, ਤੁਸੀਂ ਸੈਟਅਪ ਕਰੋ। ਠੀਕ ਹੈ।
ਕੀ ਹੋ ਗਈ? ਕਿੰਨਾ ਸਿਉਣਾ ਪਾਇਆ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਹਾਂ, ਸਾਰਾ ਅਸਲੀ ਹੈ ਜਿਹੜਾ ਤੁਸੀਂ ਸਿਉਣਾ ਪਾਇਆ ਹੈ?
ਹਾਂ ਹਾਂ, ਅਸਲੀ ਆ।
ਕੋਈ ਨਾ, ਪੁੱਛ ਲੈਣ ਦੇ।
ਸਰ, ਮੇਰੀ ਤੁਹਾਡੇ ਨਾਲ ਗੱਲ ਹੋਈ ਸੀ ਜੀ, ਮੈਂ ਸੁੱਖੀ।
ਹਾਂਜੀ ਹਾਂਜੀ।
ਮੈਂ ਪਾਲੀ।
ਹਾਂਜੀ, ਇਹ ਪਾਲੀ ਮੇਰੀ ਸਿਸਟਰ, ਵੱਡੇ ਨੇ ਮੈਥੋਂ।
ਹਾਂਜੀ ਹਾਂਜੀ, ਦੱਸੋ।
ਹਾਂਜੀ ਹਾਂਜੀ।
ਅਸੀਂ ਐਕਟਰ ਬਣਨਾ ਜੀ।
ਐਕਟਰ ਬਣਨਾ?
ਕਿਉਂ ਜੀ, ਤੁਸੀਂ ਆਪ ਹੀ ਤਾਂ ਕਿਹਾ ਸੀ, ਬੁਲਾਇਆ ਸੀਗਾ।
ਠੀਕ ਆ, ਵੈਸੇ ਲੁੱਕ ਲੱਕ ਤੁਹਾਡੀ ਠੀਕ ਆ, ਕੋਈ ਨਹੀਂ, ਦੇਖ ਲਾਂਗੇ। ਨੀਰੂ ਬਾਜਵਾ ਵਗੈਰਾ, ਸੋਨਮ ਬਾਜਵਾ ਵਰਗੇ ਆਪਾਂ ਨਹੀਂ ਚਲਾਈਆਂ ਨੇ, ਕੋਈ ਚੱਕਰ ਨਾ ਮੰਨੋ।
ਦੇਖ ਦੇਖ ਪਾਲੀ, ਮੈਂ ਕਿਹਾ ਸੀ ਨਾ ਤੈਨੂੰ, ਡਾਇਰੈਕਟਰ ਸਾਹਿਬ ਬਹੁਤ ਵਧੀਆ ਨੇ।
ਜੀ ਆਹ, ਤੇ ਤੁਸੀਂ ਉਹਦੇ ਨਾਲ ਸਾਡੀ ਫੋਟੋ ਕਰਾ ਦੋਗੇ ਇੱਕ?
ਹੋਰ ਹੁਣ
ਲੈ, ਫੋਟੋ ਦੀ ਕੀ ਗੱਲ ਆ, ਤੁਹਾਨੂੰ ਨੀਰੂ ਬਾਜਵਾ ਨਾਲ ਕੰਮ ਕਰਾਵਾਂਗੇ, ਐਕਟਰ ਤਾਂ ਸਮਝ ਲਓ ਤੁਸੀਂ ਬਣ ਗਏ। ਨੀਰੂ ਬਾਜਵਾ ਵਰਗੀਆਂ, ਸੋਨਮ ਬਾਜਵਾ ਵਰਗੀਆਂ ਆਪਾਂ ਨਹੀਂ ਚਲਾਈਆਂ ਹੋਈਆਂ ਨੇ, ਕੋਈ ਚੱਕਰ ਨਾ ਮੰਨੋ।
ਹਾਏ, ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ।
ਮੈਂ ਤੈਨੂੰ ਝੂਠ ਥੋੜੀ ਨਾ ਬੋਲੂੰਗੀ, ਫੇਰ ਵੀ ਤੇਰੀ ਛੋਟੀ ਭੈਣ ਆ, ਤਾਂ ਹੀ ਮੈਂ ਤੈਨੂੰ ਲੈ ਗਈ।
ਸਹੀ ਗੱਲ ਹੈ। ਦੇਖੀ, ਆਪਾਂ ਟੀਵੀ 'ਚ ਆਇਆ ਕਰਾਂਗੇ।
ਟੀਵੀ 'ਚ ਤੇ ਤੁਹਾਨੂੰ ਕਹੀ ਤਾਂ ਜਾਂਦੇ ਆ।
ਸਭ ਤੋਂ ਪਹਿਲਾਂ ਤਾਂ ਆਪਣੀ ਭੂਆ ਦੇਖ ਕੇ ਮੱਚੂ ਆਪਾਂ ਨੂੰ।
ਸਮਾਰ ਕੇ ਬਚਾਵਾਂਗੇ ਜਦੋਂ ਆਪਾਂ ਐਕਟਰ ਬਣ ਗਏ।
ਹਾਂ, ਪਹਿਲ ਸਰ।
ਗੱਲ ਸੁਣੋ, ਤੁਸੀਂ ਪਹਿਲਾਂ ਕੁਛ ਕਰਕੇ ਦਿਖਾਓ ਮੈਨੂੰ, ਦੱਸੋ, ਫੇਰ ਹੀ ਪਤਾ ਲੱਗੂਗਾ।
ਸੀਨ ਤੂੰ ਕਰ। ਸਰ ਕਿਹਦਾ ਕਰਕੇ ਕੁਛ ਬੋਲ ਕੇ ਦਿਖਾ ਦਿੰਦੇ ਆਪਾਂ।
ਹਾਂਜੀ, ਤੁਸੀਂ ਦੱਸੋ ਕੀ ਕਰੀਏ?
ਹਾਂ, ਜਿਵੇਂ ਕਿ ਕੀ ਬੋਲ ਲਈਏ ਆਪਾਂ? ਸਰ, ਅਸੀਂ ਆਪਦੇ ਕੋਲ ਕੁਛ ਵੀ ਬੋਲ ਲਈਏ?
ਹਾਂ ਹਾਂ, ਕੁਛ ਵੀ ਕਰਕੇ ਦਿਖਾਓ,
ਹਾਂ, ਚੱਲ ਆ ਜਾ। ਤੂੰ ਮੇਰੀ ਛੋਟੀ ਭੈਣ ਬਣ।
ਥੋੜ੍ਹਾ ਜਿਹਾ ਪਤਾ ਵੀ ਲੱਗੇ।
ਬੋਲੀ ਪਾ ਕੇ ਦਿਖਾ ਦਿੰਦੇ ਆ।
ਬੋਲੀ ਪਾਉਣ ਨੂੰ ਆਪਾਂ ਉੱਥੇ ਮਲਵਈ ਗਿੱਧੇ 'ਚ ਕੰਮ ਕਰਨਾ? ਤੂੰ ਵੀ ਨਾ ਹੋਰ ਹੀ ਮਰੀ ਜਾਂਦੀ ਹੈ। ਡਾਇਲੋਗ ਬੋਲ ਕੋਈ। ਦੇਖ, ਮੇਰੀ ਗੱਲ ਸੁਣ, ਤੂੰ ਇਹ ਬੋਲ, ਤੂੰ ਸੋਨਮ ਬਾਜਵਾ, ਤੂੰ ਮੇਰੀ ਛੋਟੀ ਭੈਣ ਹੈ, ਮੈਂ ਨੀਰੂ ਬਾਜਵਾ, ਠੀਕ ਹੈ? ਠੀਕ।
ਨਹੀਂ, ਮੈਂ ਤਾਂ ਉਹ ਬਣਦੀ ਆ, ਕਾਲਾ ਸ਼ਾਹ ਕਾਲਾ ਚ ਨਹੀਂ ਹੁੰਦੀ ਸੀ ਉਹ।
ਸਰਗੁਣ ਮਹਿਤਾ।
ਹਾਂ,
ਅੱਛਾ, ਤੂੰ ਸਰਗੁਣ ਮਹਿਤਾ ਬਣੇਗੀ।
ਹੂੰ।
ਚੱਲ ਫਿਰ ਠੀਕ ਹੈ, ਬਸ ਉਹਦਾ ਕੋਈ ਡਾਇਲੋਗ ਬੋਲ ਦੇ।
ਉਹ ਕਹਿੰਦੀ ਨਹੀਂ ਹੁੰਦੀ ਜਿੱਥੇ ਚੱਲ ਆ ਜਾ, ਚੱਲ ਆ ਜਾ, ਮੈਂ ਤਾਂ ਉਹ ਡਾਇਲੋਗ ਕਰੂੰਗੀ।
ਚੱਲ ਆ ਜਾ, ਚੱਲ।
ਸ਼ਰਮ ਜਿਹੀ ਆਉਂਦੀ ਅੜੀਏ। ਇੱਕ ਤਾਂ ਤੁਸੀਂ ਹੋਰ ਆਪਣੇ ਵੱਲੋਂ ਦੱਸ ਦਿਓ ਜੀ, ਸਾਨੂੰ ਕੁਛ ਆਉਂਦਾ।
ਹਾਂ, ਅਸੀਂ ਉਹੀ ਬੋਲ ਪਾਂਗੇ, ਤੁਸੀਂ ਸਾਨੂੰ ਦੱਸ ਦਿਓ।
ਕੋਈ ਵੀ ਡਾਇਲੋਗ ਤੁਹਾਡੇ ਯਾਦ ਹੋਊਗਾ, ਕੋਈ ਗੀਤ, ਕੁਛ ਤਾਂ ਕਰਕੇ ਦਿਖਾਓ।
ਸਰ, ਜੇ ਸਾਨੂੰ ਇੰਨਾ ਆਉਂਦਾ ਹੁੰਦਾ ਫਿਰ।
ਆਪਾਂ ਲੜ ਕੇ ਦਿਖਾ ਦਿੰਦੇ ਹਾਂ, ਹਨਾ?
ਹੂੰ। ਹੂੰ।
ਚੱਲ ਆ ਜਾ, ਇੱਧਰ ਆ ਜਾ ਸਾਹਮਣੇ। ਨਾ, ਮੇਰੀ ਗੱਲ ਸੁਣਨੀ, ਤੂੰ ਮੇਰੀ ਪਾਥੀਆਂ ਕਿਵੇਂ ਚੱਕੀਆਂ?
ਲੈ ਹੁਣ ਮੈਨੂੰ ਲੋੜ ਸੀ, ਮੈਂ ਮਚਾਉਣ ਵਾਸਤੇ ਲੈ ਗਈ।
ਨਾ ਬਈ, ਸਾਡੀ ਮੱਝ ਦਾ ਗੋਹਾ ਤੈਨੂੰ ਬਾਹਲਾ ਵਧੀਆ ਲੱਗਦਾ, ਤੇਰੀ ਮੱਝ ਦਾ ਗੋਹਾ ਮੱਚਦਾ ਨਹੀਂ।
ਜਦੋਂ ਸਾਡੀ ਨੇ ਕਰਤਾ ਤਾਂ ਤੂੰ ਲੈ ਜੀ, ਉਹ ਕੀ ਮੁੱਲ ਵੇਚਦਾ ਅੜੀਏ।
ਬਸ।
ਠੀਕ ਹੈ ਜੀ।
ਠੀਕ ਆ, ਚਲਾ ਦਾਂਗੇ, ਕੋਈ ਗੱਲ ਨਹੀਂ।
ਅੱਛਾ।
ਪਰ
ਹਾਂਜੀ।
ਉਹ ਤੋਂ ਪਹਿਲਾਂ ਕੀ ਗੱਲ ਸੁਣੋ, ਥੋੜ੍ਹੇ ਪੈਸੇ ਲੱਗਣਗੇ,
ਪੈਸੇ?
ਪੈਸੇ ਲੈ ਆਏ ਜੀ ਅਸੀਂ, ਲੈ ਕੇ ਆਏ ਪੈਸੇ।
ਹਾਂ, 100।
ਅੱਛਾ ਪਾਲੀ, ਤੇਰੇ ਕੋਲ ਪੈਸੇ ਸੀ?
ਇੱਕ ਮਿੰਟ ਜੀ।
ਕਿਉਂਕਿ ਮੈਂ ਚੰਡੀਗੜ੍ਹ ਜਾਊਂਗਾ, ਫਿਰ ਮੈਨੂੰ ਪਤਾ ਲੱਗੇ, ਉਹਨਾਂ ਨੂੰ ਵੀ ਦੱਸੂਗਾ ਤੁਹਾਡੇ ਬਾਰੇ ਅੱਗੇ।
ਕਿੰਨੇ ਕੁ ਲੱਗਣਗੇ ਜੀ ਪੈਸੇ?
ਪੈਸੇ ਤੂੰ ਚੁੱਪ ਕਰ ਜਾ ਜੀ। ਆਹ ਲਓ ਜੀ, 250 ਰੁਪਈਆ ਇਹਦਾ, 250 ਰੁਪਈਆ ਮੇਰਾ।
ਹਾਂ, 500 ਰੁਪਏ।
500 ਰੁਪਏ ਲਾ ਕੇ ਐਕਟਰ ਬਣਨ ਆ ਗਈਆਂ ਹੈਂ।
ਪਾਲੀ,
ਮਤਲਬ ਜੀ
ਇੰਨੇ ਕੁ ਪੈਸਾ ਨਾਲ ਨਹੀਂ ਚੱਲਣਾ, ਇੰਨੇ ਪੈਸਾ ਨਾਲ ਨਹੀਂ ਚੱਲਣਾ, ਇੰਨੇ ਕੁ ਦਾ ਤਾਂ ਚੰਡੀਗੜ੍ਹ ਦਾ ਕਿਰਾਇਆ ਵੀ ਨਹੀਂ ਪੂਰਾ ਹੋਣਾ।
ਬਾਹਲੇ ਨੇ ਜੀ, ਇਹ ਵੱਧ ਨੇ
ਦੇਖੋ ਜੀ, ਇਹ
ਲੱਗਦਾ, ਆਪਣਾ ਸੁਪਨਾ ਪੂਰਾ ਨਹੀਂ ਹੁੰਦਾ।
ਨਹੀਂ, ਪਾਗਲ ਆ ਤੂੰ। ਦੇਖੋ ਜੀ, ਜਦੋਂ ਨਾ ਅਸੀਂ ਪੈਸੇ ਕਮਾਉਣ ਲੱਗ ਗਏ, ਅਸੀਂ ਤੁਹਾਡੇ ਸਾਰੇ ਪੈਸੇ ਵਾਪਸ ਕਰ ਦਾਂਗੇ। ਕੇਰਾਂ ਤਾਂ ਸਾਡੇ ਕੋਲ ਇੰਨੇ ਕੁ ਪੈਸੇ ਨੇ ਜੀ।
ਸਾਨੂੰ ਵੀ ਕੁਝ ਦੇਣਾ ਪਊ ਅੱਗੇ, ਸਮਝਦੇ ਕਿਉਂ ਨਹੀਂ ਤੁਸੀਂ?
ਤੁਸੀਂ ਇੱਕ ਵਾਰ ਆਹ ਫੜ ਲਓ, ਤੁਸੀਂ ਸਾਈ ਸਮਝ ਕੇ ਫੜ ਲਓ।
ਹਾਂਜੀ।
ਨਹੀਂ ਨਹੀਂ ਨਹੀਂ
ਦੇਖੀ ਸਰ, ਤੁਸੀਂ ਐਂ ਨਾ ਕਰੋ, ਅਸੀਂ ਬੜੀ ਆਸ ਲੈ ਕੇ
ਅਸੀਂ ਉਮੀਦ ਲੈ ਕੇ ਆਏ ਹਾਂ, ਅਸੀਂ ਗਰੀਬ ਘਰੋਂ ਆ, ਵੀ ਚੱਲ ਕੁਛ ਬਣ ਜੀਏ।
ਹਾਂ, ਸਾਨੂੰ ਇੱਦੋਂ ਪਹਿਲਾਂ ਵੀ ਕੋਈ ਮਿਲਿਆ ਸੀਗਾ, ਉਹ ਵੀ ਸਾਥੋਂ 2-4 ਹਜ਼ਾਰ ਰੁਪਇਆ ਲੈ ਕੇ ਭੱਜ ਗਿਆ। ਸਰ, ਹੁਣ ਅਸੀਂ ਐਂ ਤੁਹਾਨੂੰ ਐਂ ਨਹੀਂ ਕਹਿੰਦੇ ਵੀ ਤੁਸੀਂ ਵੀ ਭੱਜੋਗੇ, ਪਰ ਫਿਲਹਾਲ ਤਾਂ ਸਾਡੇ ਕੋਲ ਇੰਨੇ ਕੁ ਪੈਸੇ ਆ। ਨਾਲੇ ਅਸੀਂ ਬੀਬੀ ਨੂੰ ਐਂ ਕਹਿ ਕੇ ਆਏ ਹਾਂ ਵੀ ਸਾਨੂੰ ਇੱਕ ਮੌਕਾ ਦੇ ਦੇ ਹੋਰ।
ਇੱਕ ਮੌਕਾ ਦਿੱਤਾ ਸਾਨੂੰ ਸਾਡੀ ਬੀਬੀ ਨੇ।
ਸਰ, ਸਾਡੇ ਕੋਲ ਆਹੀ ਮੌਕਾ।
ਨਹੀਂ ਨਹੀਂ ਨਹੀਂ, ਐਵੇਂ ਨਹੀਂ ਕੁਛ ਬਣਨਾ।
ਸਰ, ਫਿਰ ਅਸੀਂ 2000 ਰੁਪਏ 'ਚ ਕੰਮ ਬਣ ਜੂਗਾ ਸਾਡਾ?
ਚਲੋ ਕੋਈ ਨਹੀਂ, ਦੇਖ ਲਾਂਗੇ। ਇੱਕ ਹੋਰ ਕਰ।
ਚੱਲ ਫਿਰ ਆਪਾਂ, ਸਰ ਮੇਰੀ ਗੱਲ ਸੁਣੋ, ਅਸੀਂ ਨਾ ਕੱਲ੍ਹ ਨੂੰ ਫਿਰ 2000 ਰੁਪਇਆ ਲੈ ਕੇ ਆਵਾਂਗੇ।
ਹਾਂ ਹਾਂ, ਕੱਲ੍ਹ ਨੂੰ ਆਇਓ ਤੁਸੀਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਫੋਨ ਕਰ ਲਿਓ ਪਹਿਲਾਂ, ਟਾਈਮ ਫੇਰ ਕੱਢੂੰਗਾ ਮੈਂ, ਟਾਈਮ ਕੱਢੂੰਗਾ ਉਹਦੇ ਵਾਸਤੇ, ਤੁਹਾਡੇ ਵਾਸਤੇ।
ਠੀਕ ਹੈ ਸਰ, ਉਹ ਘੜੀ ਦਿਖਾ ਦਿਓ ਜੀ ਇੱਕ ਵਾਰ ਮਾੜੀ ਜਿਹੀ। ਹੀਰੇ ਮੋਤੀ ਲੱਗੀ।
ਗਲ 'ਚ ਚੈਨ ਵੀ ਪਾਈ ਹੋਈ ਹੈ।
ਚਲੋ ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਜੀ, ਓਕੇ ਓਕੇ ਜੀ, ਓਕੇ।
ਚੱਲ ਨਾ ਸੋਨਾ ਪਾਇਆ ਹੋਇਆ ਤਾਂ ਵਧੀਆ ਐਕਟਰ ਲੱਗਦਾ।
ਯਾਰ ਇਹ ਭੋਲੇ ਲੋਕਾਂ ਦਾ ਵੀ ਰੱਬ ਹੀ ਆ, ਹੈ ਨਾ। ਵਿਚਾਰੀਆਂ ਸੁਪਨਾ ਲੈ ਕੇ ਆਈਆਂ ਸੀ। ਇੱਕ ਮੇਰਾ ਸਾਲਾ ਉਹ ਆ ਜਿਹੜਾ ਪੈਸੇ ਤੋਂ ਬਿਨਾਂ ਗੱਲ ਹੀ ਨਹੀਂ ਕਰਦਾ।
ਆਟੋ ਤੇ ਵੀ ਨਹੀਂ ਚੜਾ ਕੇ ਲਿਆਈ, ਲੱਤਾਂ ਦੁਖਣ ਲੱਗ ਗਈਆਂ ਇੰਨੀ ਦੂਰ।
ਇਹ ਜਿਹੜਾ ਹੈਗਾ ਸੀ ਨਾ 500 ਰੁਪਇਆ, ਉਹ ਉਹਨੇ ਲੈ ਲਿਆ, 40 ਰੁਪਏ ਜਾਂਦੇ ਦੇ ਲਾ ਕੇ ਵਗ ਗਿਆ। ਮੈਂ ਹੁਣ ਆਟੋ ਨੂੰ ਦੱਸ ਮਰੀ ਹੋ।
ਹਾਂ, ਫਿਰ ਹੁਣ ਪੈਸੇ ਤਾਂ ਲੱਗਦੇ ਹੁੰਦੇ ਹੈਗੇ, ਐਕਟਰ ਨਹੀਂ ਤੂੰ ਨਹੀਂ ਬਣੇਗੀ।
ਕਿਸ਼ਤਾਂ 'ਚ ਪੈਸੇ ਲੈ ਲੈਂਦਾ, 200 ਰੁਪਏ ਲੈ ਲੈਂਦਾ, ਉਹਨੇ ਤਰਸ ਵੀ ਨਹੀਂ ਮੰਨਿਆ ਹੈਗਾ।
ਉਹ ਤਾਂ ਮਸੀ ਐਕਟਿੰਗ ਕਰਕੇ ਦਿਖਾਉਂਦੀ ਸੀ ਉੱਥੇ ਕਿ ਸਾਡਾ ਗੋਹਾ ਪਾਥੀ ਚੱਕਿਆ, ਐ ਐਕਟਿੰਗ ਹੁੰਦੀ ਐ, ਬਣੇਗੀ ਤੂੰ ਗਾਹਾਂ ਦੀਪਿਕਾ ਪਾਦੂਕਾ।
ਕਿਉਂ?
ਐ ਨਹੀਂ ਹੁੰਦੀ ਐਕਟਿੰਗ ਤੂੰ ਜਿਵੇਂ ਤੂੰ ਕਰਦੀ ਹੈਗੀ।
ਹੋਰ ਕਿਵੇਂ ਹੁੰਦੀ ਆ?
ਜਿਵੇਂ ਘਰੇ ਕਰਕੇ ਦਿਖਾਉਂਦੀ ਸੀ, ਐ ਮੈਨੂੰ ਤੁਰ ਕੇ ਨੀ ਦਿਖਾਉਂਦੀ ਸੀ ਵੀ ਮੈਂ ਐ ਬਣੂੰਗੀ।
ਉਹਨੂੰ ਥੋੜੀ ਤੁਰ ਕੇ ਦਿਖਾਉਣਾ ਸੀਗਾ ਹੁਣ ਆਪਾਂ ਨੇ।
ਅੰਨੀ, ਇਹ ਮਾਡਲਿੰਗ ਉਸੇ ਨੂੰ ਕਹਿੰਦੇ ਹੁੰਦੇ ਨੇ ਵੀ ਵਧੀਆ ਕੈਟ ਵਾਕ ਕਰੇ।
ਹੈਂ, ਫਿਰ ਉਹਨੇ ਕਿਹਾ ਤਾਂ ਹੈ ਨਹੀਂ ਮੈਨੂੰ।
ਤੂੰ ਤਾਂ ਉੱਥੇ ਦੇਸੀ ਵਿਰਸਾ ਛੇੜ ਕੇ ਬਹਿ ਗਈ, ਗਾਈਆਂ ਮੱਝਾਂ ਗੋਹਾ, ਇਹ ਐਕਟਿੰਗ ਹੁੰਦੀ ਆ?
ਨਹੀਂ, ਇਹ ਚੱਲਦੀਆਂ ਨੇ ਚੀਜ਼ਾਂ ਹੁਣ ਅੱਜ।
ਬੇਵਕੂਫ, ਇਹ ਨਹੀਂ ਚੱਲਦੀਆਂ ਅੱਜ ਕੱਲ, ਮਾਡਲ ਜ਼ਮਾਨਾ ਮਾਡਲ ਆਹ, ਨਾਲੇ ਜਿਵੇਂ ਐ ਰੱਖਦੀਆਂ, ਇਹ ਨਹੀਂ ਚੱਲਦਾ ਉੱਥੇ।
ਹਾਂ।
ਹੋਰ ਕੀ ਆ?
ਲੈ ਬਸ ਰਹਿਣ ਦੇ, ਰਹਿਣ ਦੇ।
ਐ ਨਹੀਂ ਫਿਰ ਤੂੰ ਐਕਟਰ ਨਹੀਂ ਬਣਦੀ ਹੈਗੀ।
ਅੱਛਾ, ਹੋਰ ਐਕਟਰੀਆਂ ਕਿਵੇਂ ਬਣਦੀਆਂ ਹੁੰਦੀਆਂ ਨੇ?
ਸ਼ਾਰਟ ਕੱਪੜੇ, ਸ਼ਾਰਟ ਕੱਪੜੇ, ਆਹ ਕੁੜਤੀਆਂ ਸਲਵਾਰਾਂ ਨਹੀਂ ਚੱਲਦੀਆਂ ਜਿਹੜੇ ਤੂੰ ਆਪ ਪਾਈ ਫਿਰਦੀ ਆ ਘਸੇ ਜਿਹੇ।
ਬਸ ਰਹਿਣ ਦੇ, ਰਹਿਣ ਦੇ, ਆ ਬੀਬੀ ਦੋ ਮਾਰੂ ਗੁੱਤਨੀ ਚ।
ਫਿਰ ਬੀਬੀ ਨੇ ਮਸਾਂ ਪਰਮਿਸ਼ਨ ਦਿੱਤੀ ਸੀ ਆਪਾਂ ਨੂੰ ਜਾਣ ਦੀ। ਤੂੰ ਤਾਂ ਇਹ ਕਹਿੰਦੀ ਆ ਫਿਰ ਮੈਂ ਇੱਕ ਦਿਨ ਚ ਸਟਾਰ ਬਣ ਜਾ। 500 ਨਹੀਂ, ਉਹਨੇ ਕਿੰਨੇ ਪੈਸੇ ਮੰਗੇ ਤੈਨੂੰ ਪਤਾ ਆਪਣੇ ਤੋਂ?
ਹਾਂ, 2000 ਰੁਪਏ ਚ ਗੱਲ ਹੋਈ ਹੈ ਸਾਰੀ, 1000 ਰੁਪਏ ਤੇਰਾ, 1000 ਰੁਪਏ ਮੇਰਾ।
ਦੇਖ ਮੇਰੀ ਗੱਲ ਸੁਣ, ਜੇ ਤਾਂ ਉਹ ਹੋਇਆ ਭਲਾ ਇਨਸਾਨ ਫਿਰ ਤਾਂ ਆਪਾਂ ਤੋਂ 2000 ਰੁਪਇਆ ਲੈ ਕੇ ਆਪਾਂ ਨੂੰ ਬਣਾ ਦੂ ਕੁਛ ਨਾ ਕੁਛ।
ਹਾਂ,
ਜੇ ਕੋਈ ਨਹੀਂ ਐਵੇਂ ਹੋਇਆ ਚੋਰ ਠੱਗ ਜਾ ਹੋਇਆ, ਫਿਰ ਉਹ ਆਪਾਂ ਤੋਂ ਮੰਗੂਗਾ ਪੈਸੇ ਤਾਂ।
ਇੰਨੀ ਵਾਲੀ ਮਹਿੰਗੀ ਨਹੀਂ ਹੈਗੀ ਤੂੰ, 1000 ਰੁਪਏ ਤੇਰਾ, 1000 ਰੁਪਏ ਮੇਰਾ।
ਐਂ ਤਾਂ ਤੂੰ ਸਟਾਰ ਬਣੀ ਖੜੀ ਆ, ਕਿ ਜਾਤ ਦੀ ਕੋਈ ਕਿਹੜੀ ਸਤੀਰਾਂ ਨਾ ਜੱਫੀ।
ਓ ਤੂੰ ਤਾਂ ਆਪ ਹੀ ਮੇਰੇ ਨਾਲ ਲੜੀ ਜਾਂਦੀ ਆਂ, ਨਾਲ ਤਾਂ ਤੂੰ ਕਹਿੰਦੀ ਸੀ ਭਲਾ ਇਨਸਾਨ ਹੈ, ਤੈਨੂੰ ਉਹ ਬਣਾ ਦੂਗਾ, ਹੁਣ ਇੰਨੀ ਛੇਤੀ ਤੂੰ ਉਹਦੀ ਸਾਈਡ ਵੀ ਲੈਣ ਲੱਗ ਗਈ।
ਮੈਨੂੰ ਨਹੀਂ ਪਤਾ ਬਈ, ਮੇਰਾ ਤਾਂ ਸੁਪਨਾ ਪੂਰਾ ਕਰਾ ਤੇ ਬੇਬੇ ਨੂੰ ਮੈਂ ਪਤਾ ਕਿਵੇਂ ਮਨਾਇਆਗਾ।
ਮੈਂ ਵੀ ਤੇਰੇ ਨਾਲ ਹੀ ਸੀਗੀ।
ਪੈਸੇ ਇਕੱਠੇ ਕਰ ਲੈ, ਮੈਨੂੰ ਨਹੀਂ ਪਤਾ ਹੈਗਾ।
ਨਾਲੇ ਮੈਂ ਤਾਂ ਪੁਲਿਸ 'ਚ ਭਰਤੀ ਹੋਣਾ ਸੀਗਾ, ਆ ਤਾਂ ਮੈਂ ਤੇਰੇ ਕਰਕੇ ਫਿਰਦੀ ਆ।
ਪੈਸੇ 'ਚ ਭਰਤੀ ਹੋਣਾ ਸੀਗਾ, ਪੈਸੇ ਤਾਂ ਤੇਰੇ ਕੋਲ 1 ਰੁਪਿਆ ਨਹੀਂ। ਪੁਲਿਸ ਵਾਲੇ ਪਤਾ ਕਿੰਨੇ ਪੈਸੇ ਭਰਾਉਂਦੇ ਨੇਗੇ?
ਚੱਲ ਕੋਈ ਨਾ, ਉਹ ਤਾਂ ਹਰੇਕ ਪਾਸੇ ਭਰਨੇ ਪੈਂਦੇ ਆ ਫਿਰ ਉਹਨਾਂ ਨੂੰ।
ਇੱਥੇ ਜਾ ਕੇ ਤਾਂ ਤੇਥੋਂ ਪੈਸੇ ਨਹੀਂ ਭਰੇ ਗਏ ਤੇ ਉੱਥੇ ਤੂੰ ਕਿੱਥੋਂ ਖਵਾ ਦੇਂਗੀ?
ਚੱਲ ਹੁਣ ਆਪਾਂ ਤੁਰ ਕੇ ਘਰੇ ਚੱਲੀਏ ਇੱਕ ਵਾਰ। ਆ ਭਾਬੀ ਤੈਨੂੰ ਪਤਾ ਤਾਂ ਬੈੱਡ ਤੇ ਬੈਠੀ ਹੋਊ।
ਮੈਂ ਕਹਿੰਦੀ ਸੀਗੀ ਜੇ ਆਪਾਂ ਕੁਛ ਨਾ ਬਣੀਆਂ ਨਾ, ਉੱਤੋਂ ਉਹ ਵੀਰਾ ਉਂਗਲਾਂ ਲਾਈ ਜਾਂਦਾ ਬੀਬੀ ਨੂੰ। ਭਾਬੀ ਕੀ ਕਹਿੰਦੀ ਸੀਗੀ, ਹੁਣ ਆਪਾਂ ਜਿਹੜੇ ਪੈਸੇ ਸੀ ਉਹ ਵੀ ਦੇ ਆਈਆਂ ਆਪਾਂ ਡਾਇਰੈਕਟਰ ਜੀ ਨੂੰ, ਹੁਣ ਕੀ ਕਰੀਏ? ਗਾਹਾਂ ਡਾਇਰੈਕਟਰ ਜੀ ਨੇ ਵੀ ਨਹੀਂ ਦੇਖਿਆ ਵੀ ਚੱਲ ਕੁੜੀਆਂ ਕੋਲੇ 500 ਰੁਪਈਆ
500 ਰੁਪਏ, 2000 ਕੱਲ ਨੂੰ ਮੈਂ ਜਵਾਨ ਤੋਂ ਹਲਾਈ ਕਿੱਥੋਂ ਲੈ ਕੇ ਆਉਂਗੀ?
ਤਾਂ ਲੈ ਕੇ ਆਵਾਂਗੇ। ਹੁਣ ਆਪਾਂ ਨੂੰ ਪੋਚਿਆਂ ਵਾਲੀ ਨੇ ਵੀ ਨਹੀਂ ਦੇਣਾ ਹੁਣ।
ਚੱਲ ਕੋਈ ਨਾ, ਦੇਖਦੇ ਆ, ਇੱਕ ਵਾਰ ਘਰੇ ਚੱਲ।
ਗਾੜੀ ਖੜਾ ਗਾ ਮੁੰਡੇ।
ਉਹ ਕੁੜੀ ਗੱਲ ਸੁਣੋ,
ਹਾਂਜੀ ਬਈ,
ਕਿੱਥੋਂ ਆਏ ਹੋ ਤੁਸੀਂ?
ਅਸੀਂ ਨਾ ਉਹ ਧਨਪੁਰ ਬਿਮਾਰ ਹੋ ਗਈ ਸੀਗੀ
ਹਾਂ ਹਾਂ,
ਇਹ ਤਾਂ ਕੁਝ ਹੋਰ ਕਹਿਣ ਲੱਗੀ।
ਉਹਨਾਂ ਦੇ,
ਨਹੀਂ ਉਹ ਬੇਬੇ ਨੇ ਕਿਹਾ ਸੀ ਵੀ ਤੁਸੀਂ ਪਤਾ ਲਿਆਓ, ਮੈਥੋਂ ਜਾਇਆ ਨਹੀਂ ਗਿਆ।
ਅੱਛਾ, ਤੁਸੀਂ ਪਤਾ ਲਾਉਂਗੇ ਬਿਮਾਰਾਂ ਦੇ ਹੁਣ, ਤਾਈ ਹੈਗੀ ਆ ਘਰੇ।
ਅਸੀਂ ਉੱਧਰ ਉਹ ਤਾਂ ਜਾਇਆ ਨਹੀਂ ਨਾ ਜਾਂਦਾ ਵੀਰੇ।
ਹਾਂ।
ਮੈਂ ਤੁਹਾਨੂੰ ਗੱਲ ਦੱਸਦੀ, ਚੁੱਪ ਕਰਕੇ ਨਾ ਘਰੇ ਬਹਿ ਜਾ ਕਰੋ ਆਪਦਾ, ਠੀਕ ਆ?
ਵੀਰੇ ਘਰੇ ਜੇ ਅਸੀਂ ਬਹਿ ਗਈਆਂ ਫਿਰ ਘਰ ਦਾ ਕੰਮ ਕੌਣ ਕਰੂ, ਖਰਚਾ ਕੌਣ ਚਲਾਊ?
ਮੈਂ ਕਹਿ ਕੇ ਆਇਆ ਤਾਈ ਨੂੰ ਤੜਕੇ ਖਰਚੇ ਚਲਾਉਣ ਵਾਲੀ, ਮੈਂ ਤੁਹਾਨੂੰ ਜਾਣਦਾ ਮੈਂ। ਆਹ ਜਿਹੜੇ ਤੁਸੀਂ ਕਰਦੇ ਹੋ ਨਾ ਕੰਮ ਊਟ ਪਟਾਂਗ, ਐ ਦੇਖ ਲਓ ਤੁਹਾਨੂੰ ਵੱਢ ਕੇ ਤੇਰ ਦੂੰ ਮੈਂ।
ਹਾਏ ਵੀਰੇ, ਅਸੀਂ ਕੀ ਕੀਤਾ?
ਮੈਨੂੰ ਸਾਰਾ ਕੁਝ ਪਤਾ ਹੈਗਾ, ਤਾਈ ਨੇ ਦੱਸਦਾ।
ਨਾ ਅਸੀਂ ਤਾਂ ਕਿਤੇ ਗਈਆਂ ਨਹੀਂ ਕਦੇ।
ਮੇਰੀ ਗੱਲ ਸੁਣ ਲੈ ਕੁੜੀਏ, ਜੇ ਕੋਈ ਗੱਲਬਾਤ ਮੈਨੂੰ ਕਿਸੇ ਨੇ ਕਹਿਤੀ ਨਾ ਮਾੜੀ ਮੋਟੀ ਬਾਹਰੋਂ, ਐ ਦੇਖ ਤੁਹਾਡਾ ਹਾਲ ਕੀ ਹੁੰਦਾ।
ਓ ਵੀਰੇ ਤੂੰ ਤਾਂ ਐਵੇਂ ਗੁੱਸੇ ਹੋਈ ਜਾਂਦਾ, ਅਸੀਂ ਤਾਂ ਕੁਛ ਕੀਤਾ ਹੀ ਨਹੀਂ, ਅਸੀਂ ਤਾਂ ਤਾਈ ਦਾ ਪਤਾ ਲੈ ਕੇ ਆਏ ਆ, ਅਸੀਂ ਤਾਂ ਕਿਤੇ
ਹਾਂ, ਨਾ ਅਸੀਂ ਕਿਤੇ ਗਈਆਂ ਆਈਆਂ ਉਹੀ।
ਤੁਸੀਂ ਨਾ ਬਾਹਲੀਆਂ ਸਿਆਣੀਆਂ ਨਾ ਬਣੋ, ਮੈਨੂੰ ਸਾਰਾ ਕੁਝ ਪਤਾ, ਠੀਕ ਆ?
ਗਏ ਹੀ ਨਹੀਂ।
ਆਹ ਜਿਹੜੇ ਤੁਸੀਂ ਕੰਮਾਂ 'ਚ ਫਿਰਦੇ ਨਾ, ਅਸੀਂ ਐਕਟਰਨੀਆਂ ਬਣਾ ਕੇ ਐਂ ਕਰਾਂਗੇ, ਤੁਹਾਨੂੰ ਤਾਂ ਡਿੱਕੀ ਜਾਂਦੇ ਨੇ ਉੱਥੇ ਉਹ ਮੁੰਬਈ।
ਹਾਂ
ਹਾਂ ਹੈ, ਮੈਂ ਹੁਣ ਤੁਹਾਨੂੰ ਕੀ ਕਹਾਂ, ਤੁਹਾਨੂੰ ਕੋਈ ਵੇਚ ਦੂ ਇੱਥੇ ਰਾਹ 'ਚ?
ਆਪਾਂ ਐਕਟਰ ਨਹੀਂ ਬਈ ਹੁਣ ਤੂੰ।
ਓਹੋ ਬਾਈ, ਤੂੰ ਤਾਂ ਐਵੇਂ ਹੀ ਕਰੀ ਜਾਂਦਾ।
ਐ ਕੌਣ ਵੇਚਦਾ ਹੁੰਦਾ? ਉਹੀ ਮਰੀ ਜਾਂਦਾ ਆਪਦੀਆਂ।
ਮੇਰੀ ਗੱਲ, ਜੇ ਅਸੀਂ ਐਕਟਰਨੀਆਂ ਬਣ ਗਏ, ਤੈਨੂੰ ਵੀ ਤਾਂ ਨਾਲ ਹੀ ਲੈ ਜਾਂਗੇ।
ਹੋਰ ਉਹੀ ਲੜੀ ਜਾਂਦਾ ਖਾਮ ਖਾ।
ਉਹ ਮੈਨੂੰ ਨਹੀਂ ਲੋੜ ਇਹੋ ਜਿਹੇ ਕੰਮਾਂ ਦੀ, ਠੀਕ ਆ? ਆ ਤੁਸੀਂ ਵੀ ਕੀੜਾ ਕੱਢਦੇ ਹੋ ਦਿਮਾਗ 'ਚ। ਆ ਜਿਹੜਾ ਤੁਸੀਂ ਕੰਮ ਕਰਦੀਆਂ ਨਾ, ਆ ਗੋਹਾ ਕੂੜਾ ਪੋਚੇ ਪਾਚੇ ਵਾਲਾ, ਉਹ ਕਰੀ ਜਾਓ। ਨਾਲੇ ਉੱਥੇ ਪਤਾ ਪੈਸੇ ਬਿਨਾਂ ਕੋਈ ਨਹੀਂ ਕਿਸੇ ਨੂੰ ਪੁੱਛਦਾ।
ਓਹੋ ਵੀਰੇ, ਤੂੰ ਐਵੇਂ ਹੀ ਮਾਰੀ ਜਾਂਦਾ, ਪੰਜੇ ਉਂਗਲਾਂ ਇੱਕੋ ਸਿਰ ਨਹੀਂ ਹੁੰਦੀਆਂ। ਉਹ ਬਾਹਲਾ ਵਧੀਆ ਹੈਗਾ ਜਿਹੜਾ ਸਾਨੂੰ ਐਕਟਰ ਬਣਾਊਗਾ।
ਨਾਲੇ ਆਪਣੇ ਕਿਹੜਾ ਕੀੜਾ ਦਿਮਾਗ 'ਚ? ਕਿਹੜਾ ਹੁੰਦਾ?
ਪਤਾ ਨਹੀਂ।
ਓਏ ਪਾਗਲ ਹੋ ਗਏ ਤੁਸੀਂ, ਇਹ ਹਾਥੀ ਦੇ ਦੰਦ ਨੇ ਲੋਕ, ਖਾਣ ਨੂੰ ਹੋਰ ਦਿਖਾਉਣ ਨੂੰ ਹੋਰ।
ਹੁਣ ਹਾਥੀ ਦੇ ਦੰਦ ਕੀ ਹੁੰਦੇ ਆ?
ਮੈਨੂੰ ਨਹੀਂ ਪਤਾ।
ਹਾਂ,
ਇੱਕ ਤਾਂ ਬਾਈ ਤੂੰ ਬਾਹਲੇ ਮੁਹਾਵਰੇ ਜੇ ਪਾਉਣਾ, ਸਿੱਧਾ ਸਿੱਧਾ ਦੱਸ।
ਨਾਲੇ ਤੁਹਾਡੇ ਵਰਗੀਆਂ ਕਾਹਨੂੰ ਕੁੜੀਆਂ ਨੇ ਉੱਥੇ ਹੋਰ ਨਾ ਫਿਲਮਾਂ 'ਚ, ਤੁਹਾਨੂੰ ਤਾਂ ਉਡੀਕੀ ਜਾਂਦੇ ਨੇ ਉੱਥੇ।
ਓਹੋ, ਉਹਨੇ ਐਂ ਕਿਹਾ, ਕਹਿੰਦਾ ਤੁਸੀਂ ਬਣ ਸਕਦੀ ਹੋ। ਉਹਨੇ ਹਾਂ
ਹਾਂ, ਅਸੀਂ ਨਾ 500 ਰੁਪਇਆ ਵੀ ਦੇ ਆਈਆਂ ਉਹਨੂੰ।
ਪੁੱਛਦੀ ਨਹੀਂ
ਹਾਂ, ਜੋ ਆਹ ਜਿਹੜਾ ਲੈਤਾ ਉਹ ਪੋਚੇ ਲਾ ਲਾ 500 ਰੁਪਏ ਉਧਰ ਦੇ ਆਈਆਂ।
ਬਾਈ।
ਤੁਹਾਨੂੰ 500 'ਚ ਫਿਲਮਾਂ 'ਚ ਕੰਮ ਦੇ ਦੂ ਕੋਈ ਹੈ?
ਤੂੰ ਤਾਂ ਬਈ 500 ਦੇਖੀ ਜਾਂਦਾ ਗਾ, ਤੈਨੂੰ ਪਤਾ ਨਾ ਜੇ ਅਸੀਂ ਕੁਛ ਬਣ ਗਏ ਕਿੰਨੇ ਪੈਸੇ ਕਮਾਵਾਂਗੇ।
ਅਸੀਂ ਬਾਹਲੇ ਪੈਸੇ ਕਮਾਇਆ ਕਰਾਂਗੇ, ਜਿਵੇਂ ਉਹਨਾਂ ਨੇ ਵੱਡੇ ਵੱਡੇ ਘਰ ਲੈਤੇ ਹੋਏ, ਉਵੇਂ ਅਸੀਂ ਲਵਾਂਗੇ।
ਹਾਂ, ਫੇਰ ਨੀ ਅਸੀਂ ਪੋਚੇ ਪੂਚੇ ਲਾਉਂਦੀਆਂ।
ਓਏ ਤੁਸੀਂ ਮੇਰੀ ਗੱਲ ਸੁਣ ਲਓ, ਦਿਮਾਗ 'ਚੋਂ ਕੀੜਾ ਕੱਢ ਦਿਓ, ਆਪਦਾ ਕੰਮ।
ਬਾਈ, ਆਹ ਤੁਹਾਡੇ ਵਾਲੇ ਘਰ ਨਾਲੋਂ ਵੱਡਾ ਘਰ ਪਾਵਾਂਗੇ ਅਸੀਂ, ਦੇਖੀ ਜਾਈ।
ਤੁਹਾਡਾ ਦਿਮਾਗ ਤਾਂ ਸਹੀ ਹੈ?
ਹਾਂ।
ਜੇ ਸਹੀ ਸੀ ਤਾਂ ਹੀ ਡਾਇਰੈਕਟਰ ਨੂੰ ਮਿਲਣ ਗਈਆਂ, ਉਹੀ ਮਾਰੀ ਜਾਂਦਾ।
ਤੁਸੀਂ ਘਰੇ ਵਗ ਜਾਓ ਚੁੱਪ ਕਰਕੇ, ਕੋਈ ਨਹੀਂ ਮੈਂ ਆਉਣਾ, ਮੈਂ ਕਰਦਾ ਗੱਲ ਤਾਈ ਨਾਲ।
ਚੱਲ ਠੀਕ ਹੈ ਵੀਰੇ, ਬਾਈ ਬਣ ਕੇ ਤੂੰ ਚੁਗਲੀ ਨਾ ਲਾਈ ਚੰਗਾ, ਅਸੀਂ ਤਾਂ।
ਤੁਸੀਂ ਘਰੇ ਵਗ ਜਾਓ ਚੰਗਾ ਚੁੱਪ ਕਰਕੇ।
ਨਾਲੇ ਬਾਈ ਤੈਨੂੰ ਚੁਗਲੀ ਦੀ ਬਾਹਲੀ ਆਦਤ ਹੈ।
ਹਾਂ, ਐਵੇਂ ਗੱਲਾਂ ਕਰਦਾ ਰਹਿੰਦਾ।
ਤੁਰੀਆਂ ਫਿਰਦੀਆਂ ਮੂੰਹ ਚੱਕ ਕੇ ਲੈ। ਉਹ ਫਿਲਮਾਂ ਤਾਂ ਸੋਨੂੰ ਉਡੀਕੀ ਜਾਂਦੇ ਨੇ ਉੱਥੇ ਹਨਾ, ਵੀ ਉਹ ਆਉਣਗੀਆਂ ਤਾਂ ਕੰਮ ਕਰ ਲੈ ਲਾਂਗੇ ਉਹਨਾਂ ਦਾ।
ਆਪ ਕੁਛ ਚੱਲ ਆ ਜਾ। ਆਪ ਕੁਛ ਬਣਦਾ ਨਹੀਂ, ਆਪਾਂ ਨੂੰ ਬਣਨ ਨਹੀਂ ਦਿੰਦਾ।
ਦਿਮਾਗ ਹੱਲੇ ਇਹਨਾਂ ਦਾ।
ਆਪ ਤਾਂ ਬਾਹਰ ਚ ਫਿਰ।
ਕੰਮ ਕਰ ਲਓ ਚੁੱਪ ਕਰਕੇ, ਲਾਉਣੇ ਪੋਚੇ ਸੁਪਨੇ ਰਾਜਿਆਂ ਵਾਲੇ।